ਨਗਰ ਕੌਂਸਲ ਦੇ ਕੌਂਸਲਰਾਂ ਨੇ ਬੇਭਰੋਸਗੀ ਦੇ ਮਤੇ ਤੋਂ ਬਾਅਦ ਦੂਸਰੀ ਪਾਰਟੀ ਨੇ ਕੀਤੀ ਪ੍ਰੈਸ ਕਾਨਫਰੰਸ। ਇਸ ਦੌਰਾਨ ਵੱਖ-ਵੱਖ ਕੌਂਸਲਰਾਂ ਨੇ ਕੀ ਕਿਹਾ, ਜਰਾ ਸੁਣੋ। ਉਹਨਾਂ ਕਿਹਾ ਕਿ ਅਸੀਂ ਕਿਸੇ ਕੰਮ ਵਿੱਚ ਅੜਿੱਕਾ ਨਹੀਂ ਪਾਇਆ, ਬਲਕਿ ਵਿਕਾਸ ਕਾਰਜਾਂ ਨੂੰ ਪਾਸ ਕਰਨ ਲਈ ਸਹਿਮਤੀ ਪ੍ਰਗਟਾਈ ਹੈ। ਅੱਗੇ ਕੀ ਕਿਹਾ, ਜਰਾ ਸੁਣੋ। ਰਿਪੋਰਟ ਰਾਜ ਭਵਾਨੀਗੜ੍ਹ।
ਛੋਟੇ ਜਿਹੇ ਸੱਦੇ ਤੇ ਪਹੁੰਚਣ ਲਈ ਬਹੁਤ ਬਹੁਤ ਧੰਨਵਾਦ ਹੈ।
ਚੈਨਲ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਅੱਜ ਸਵੇਰੇ ਇੱਕ ਆਮ ਆਦਮੀ ਪਾਰਟੀ ਵੱਲੋਂ, ਮੈਡਮ ਐਮਐਲਏ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਜਿਹਦੇ ਤੇ ਸਾਡਾ ਇੱਕ ਪਿੱਛੇ ਜੇ ਤੇਈ ਤਰੀਕ ਨੂੰ ਨੋ ਕੌਨਫੀਡੈਂਸ ਮੋਸ਼ਨ ਆਇਆ ਸੀਗਾ ਮਿਊਨਿਸਪਲ ਕਮੇਟੀ ਭਵਾਨੀਗੜ੍ਹ ਦੇ ਵਿੱਚ। ਤਾਂ ਉਹਨਾਂ ਨੇ ਅੱਜ ਸਵੇਰੇ ਐਲੀਗੇਟ ਕੀਤਾ ਹੈ ਵੀ ਜਿਹੜੇ ਸਾਡੇ ਗਿਆਰਾਂ ਮੈਂਬਰ ਸੀਗੇ, ਉਹਨਾਂ ਨੇ ਸਾਨੂੰ ਡਿਵੈਲਪਮੈਂਟ ਦੇ ਕੰਮ ਦੇ ਵਿੱਚ ਕੋਆਪਰੇਟ ਨਹੀਂ ਕੀਤਾ। ਉਹਦੇ ਵਿੱਚ ਅਸੀਂ ਸਾਰੇ ਬਤੌਰ ਦਸ ਕਾਉਂਸਲਰ ਉਹ ਆਪਦਾ ਪੱਖ ਰੱਖਣ ਲਈ ਮੀਡੀਆ ਦੇ ਸਾਹਮਣੇ ਆਏ ਹਾਂ ਅਤੇ ਉਸ ਸੰਬੰਧ ਦੇ ਵਿੱਚ ਵੀ ਜੋ ਅੱਜ ਮੈਡਮ ਨੇ ਸਾਡੇ 'ਤੇ ਐਲੀਗੇਸ਼ਨ ਕੀਤੇ ਦਿੱਤੇ ਨੇ, ਉਹਨਾਂ ਦੇ ਪੱਖ ਦੇ ਵਿੱਚ ਅਸੀਂ ਆਪਦਾ ਪੱਖ ਰੱਖਣਾ ਹੈ। ਜੋ ਮੀਡੀਆ ਦੇ ਸਵਾਲ ਨੇ, ਉਹਨਾਂ ਦੇ ਅਸੀਂ ਕੁਐਸਚਨ ਤੇ ਆਨਸਰ ਦੇਣਾ ਹੈ।
ਜਿਹੜਾ ਤੁਹਾਡੇ ਵੱਲੋਂ ਕੀ ਹੈ, ਮਤਲਬ ਕਿ ਜਿਹੜੇ ਤੁਹਾਡੇ ਤੇ ਕੁਐਸਚਨਸ ਆਏ ਨੇ, ਕਿਹੜੇ ਕਿਹੜੇ ਨੇ? ਮਤਲਬ ਕਿ ਤੁਹਾਨੂੰ ਤੁਸੀਂ ਦੇਖਿਆ ਹੀ ਹੈ ਸੋਸ਼ਲ ਮੀਡੀਆ ਤੇ।
ਸੋਸ਼ਲ ਮੀਡੀਆ 'ਤੇ ਜਿਹੜੇ ਅਸੀਂ ਦੇਖੇ ਨੇ, ਡਿਵੈਲਪਮੈਂਟ ਦੇ ਸੰਬੰਧ ਦੇ ਵਿੱਚ ਹੀ ਮੈਡਮ ਨੇ ਕਿਹਾ ਵੀ ਜਿਹੜੇ ਇਹ ਡਿਵੈਲਪਮੈਂਟ ਹੈ, ਸਾਡੇ ਜਿਹੜੇ ਲੀਡਰ ਨੇ, ਸਾਡੇ ਵੱਡੇ ਭਰਾ ਵਿਜੇਂਦਰ ਸਿੰਗਲਾ ਨੇ, ਜਿਹੜੇ ਉਹ ਡਿਵੈਲਪਮੈਂਟ ਦੇ ਅਗੇਂਸਟ ਨੇ। ਉਹਨਾਂ ਨੇ ਜਿਹੜੇ ਇਹ ਗਿਆਰਾਂ ਕਾਉਂਸਲਰ ਨੇ, ਉਹਨਾਂ ਨੇ ਜਿਹੜੇ ਵੀ ਕੋਈ ਮਤੇ ਜਾਂ ਹੋਰ ਨੇ, ਉਹਨਾਂ ਨੂੰ ਐਕਸੈਪਟ ਨਹੀਂ ਕੀਤਾ ਅਤੇ ਉਹਨਾਂ ਨੇ ਡਿਵੈਲਪਮੈਂਟ ਦੇ ਵਿੱਚ ਰੋੜਾ ਬਣੇ ਨੇ, ਸ਼ਹਿਰ ਦੇ, ਭਵਾਨੀਗੜ੍ਹ ਸ਼ਹਿਰ ਦੀ ਡਿਵੈਲਪਮੈਂਟ ਦੇ ਵਿੱਚ ਰੋੜਾ ਬਣੇ ਨੇ।
ਸਰ, ਉਹਨਾਂ ਦਾ ਇਹ ਕਹਿਣਾ ਸੀ ਵੀ ਤੁਸੀਂ ਬੇਭਰੋਸਗੀ ਮਤਾ ਪਾ ਕੇ ਜਿੱਦਣ ਮੀਟਿੰਗ ਸੀ ਤੁਸੀਂ ਆਏ ਨਹੀਂ, ਤਾਂ ਇਸ ਕਰਕੇ ਉਹ ਪਾਸ ਨਹੀਂ ਹੋਏ।
ਹਾਂਜੀ, ਉਹਦਾ ਇਹ ਉਹ ਹੈ ਜੀ, ਜਿਹੜਾ ਇਹ ਬੇਭਰੋਸਗੀ ਮਤਾ ਹੈ, ਉਹ ਗਿਆਰਾਂ ਬੰਦਿਆਂ ਨਾਲ ਵੈਲਿਡ ਹੁੰਦਾ ਹੈ। ਜਿਹੜੇ ਕਿ ਸਾਡੇ ਕੋਲੇ ਜਿਹੜਾ ਇਹ ਸੀਗਾ, ਗਿਆਰਾਂ ਬੰਦਿਆਂ ਦੇ ਹੀ ਮੈਂਬਰ ਦੇ ਨੇ ਜਿਹੜੇ ਸਾਈਨ ਹੋ ਕੇ ਮੇਰੇ ਬੇਭਰੋਸਗੀ ਮਤਾ ਜਿਹੜਾ ਪਾਇਆ ਗਿਆ ਸੀਗਾ। ਬਟ ਬਟ ਇਹਦੇ ਵਿੱਚ ਇੱਕ ਹੀ ਪ੍ਰੋਬਲਮ ਹੋ ਗਈ, ਉਹਨਾਂ ਨੇ ਸਰਕਾਰੀ ਤੰਤਰ ਦਾ ਇਸਤੇਮਾਲ ਕਰਦੇ ਹੋਏ ਸਾਡਾ ਇੱਕ ਮੈਂਬਰ ਹੈ ਜਿਹੜਾ ਉਹ ਕਿਡਨੈਪ ਕਰ ਲਿਆ, ਜਿਹੜਾ ਕੋਈ ਅੱਜ ਤੱਕ ਵੀ ਸਾਡੇ ਕਿਸੇ ਦੇ ਵੀ
ਰਜ਼ਾਮੰਦੀ ਨਾਲ ਗਿਆ ਜਾਂ ਮਤਲਬ ਆਪਦੀ ਮਰਜ਼ੀ ਨਾਲ ਗਿਆ ਜਾਂ ਉਹਨੂੰ ਧੱਕੇ ਨਾਲ ਕੋਈ ਲੈ ਕੇ ਗਿਆ, ਇਹਦੇ ਬਾਰੇ ਕੋਈ ਮਤਲਬ ਅਸੀਂ ਕਹਿ ਨਹੀਂ ਸਕਦੇ,
ਪ੍ਰਤੀਕਿਰਿਆ ਦੇ ਨਹੀਂ ਸਕਦੇ। ਇਸ ਕਰਕੇ ਸਾਡਾ ਕੋਰਮ ਹੀ ਨਹੀਂ ਜਿਹੜਾ ਪੂਰਾ ਨਹੀਂ ਹੋ ਸਕਿਆ।
ਕਿਹੜਾ ਮੈਂਬਰ ਹੈ ਜੀ ਉਹ?
ਉਹ ਹਰਮਨ ਸਿੰਘ ਨੇ ਜੀ।
ਉਹ ਮਤਲਬ ਕਾਂਗਰਸ ਪਾਰਟੀ ਨਾਲ ਸੀ?
ਕਾਂਗਰਸ ਪਾਰਟੀ ਨਾਲ ਸੀ, ਬਟ ਉਹ ਸਾਡੇ ਰਡਾਰ ਤੇ ਨਹੀਂ ਹੈਗਾ। ਉਹ ਸਰਕਾਰ ਨਾਲ ਮਿਲ ਗਿਆ ਜਾਂ ਕਿੱਧਰ ਚਲਾ ਗਿਆ, ਉਹ ਸਾਡੇ ਕਿਸੇ ਵੀ ਉਹਦੇ 'ਚ ਨਹੀਂ ਹੈਗਾ।
ਅੱਜ ਇੱਕ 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 ਕਾਉਂਸਲਰ ਹੋਰ ਤੁਹਾਡੇ ਇੱਥੇ ਐਬਸੈਂਟ ਨੇ ਜੀ, ਉਹ ਸੰਜੂ ਵਰਮਾ ਜੀ।
ਸੰਜੂ ਵਾਲਾ ਕਿਤੇ ਨਿੱਜੀ ਕੰਮ ਕਰਕੇ ਸੀ, ਉਹਨਾਂ ਦੀ ਫੋਨ ਤੇ ਤੁਹਾਡੇ ਪੱਤਰਕਾਰ ਸਾਹਿਬ ਨਾਲ ਗੱਲ ਕਰਾਤੀ ਹੈ। ਉਹਨਾਂ ਦੀ ਕੰਸੈਂਟ ਸਾਡੇ ਨਾਲ ਹੀ ਆ, ਉਹ ਸਾਡੇ ਭਰਾ ਨੇ, ਸਾਡੇ ਨਾਲ ਹੀ।
ਨਹੀਂ ਸਰ, ਤੁਹਾਡੇ ਮੁਤਾਬਕ ਉਹ ਕਿਡਨੈਪ ਕਰ ਲਏ, ਪਰ ਤੁਸੀਂ ਸਾਰੇ ਵੀ ਕਿਉਂ ਗੈਰ ਹਾਜ਼ਰ ਰਹੇ?
ਨਹੀਂ, ਉਹ ਮੈਂ ਉਹ ਮੈਂ ਤੁਹਾਨੂੰ ਸਾਰਾ ਬਰੀਫ ਕਰਦਾ।
ਜਾਂ ਉਹਦੀ ਕੋਈ ਤੁਸੀਂ ਪੁਲਿਸ ਕੰਪਲੇਂਟ ਜਾਂ
ਸੁਣੋ ਜੀ, ਸੁਣੋ। ਸੁਣੋ, ਸੁਣੋ, ਸੁਣੋ। ਇਹਨਾਂ ਸਭ ਤੋਂ ਪਹਿਲਾਂ ਜਿਹੜਾ ਹੈਗਾ ਸੀ, ਸਾਨੂੰ ਇੱਕ ਸਤਾਰਾਂ ਤਰੀਕ ਨੂੰ ਇਹਨਾਂ ਨੇ ਨਗਰ ਕੌਂਸਲ ਵੱਲੋਂ ਇੱਕ ਮੀਟਿੰਗ ਰੱਖੀ ਗਈ।
ਜਿਹਦਾ ਸਾਨੂੰ ਸਾਰੇ ਬੰਦਿਆਂ ਨੂੰ ਸਤਾਰਾਂ ਤਰੀਕ ਨੂੰ ਇਹਨਾਂ ਨੇ ਏਜੰਡਾ ਭੇਜਿਆ ਗਿਆ, ਜਿਹਦੇ ਜਿਹਦੇ ਤੁਹਾਨੂੰ ਮੈਂ ਕਾਪੀ ਬਾਅਦ ਦੇ ਵਿੱਚ ਤੁਹਾਨੂੰ ਤੁਹਾਨੂੰ ਦਿਖਾ ਦਿੰ ਦਿਖਾ ਦਿੰਦੇ ਹਾਂ। ਸਤਾਰਾਂ ਤਰੀਕ ਦੇ ਵਿੱਚ ਇਹਨਾਂ ਨੇ ਜਿਹੜਾ ਟੋਟਲ ਸਾਡੇ ਮਤਲਬ ਸਾਰੇ ਕੰਮਕਾਰ ਦੇ ਵਿੱਚ ਉਹ ਕੀਤੇ ਗਏ ਸੀ, ਇਹਦੇ 'ਚ ਯਾਨੀ ਟੋਟਲ ਜਿਹੜੇ ਭਾਗ ਸੀ, ਇਹਦੇ ਟੋਟਲ ਉਹ ਮਤਲਬ ਨੌ ਭਾਗ ਸੀ। ਅਸੀਂ ਇਹਦੇ 'ਚੋਂ ਜਿੰਨੇ ਟੋਟਲ ਇਹ ਕੰਮ ਸੀ, ਉਹਦੇ 'ਚੋਂ ਯਾਨੀ ਨ- ਮਤਲਬ ਜਦੋਂ ਪਹਿਲੇ ਦਿਨ ਇਹਨਾਂ ਨੇ ਸਤਾਰਾਂ ਵਾਲੀ ਮੀਟਿੰਗ ਸੀ, ਸਤਾਰਾਂ ਵਾਲੇ ਦਿਨ ਉੱਥੇ ਮੀਟਿੰਗ ਦੇ ਵਿੱਚ ਕੋਈ ਨਹੀਂ ਗਿਆ, ਸਤਾਰਾਂ ਵਾਲੀ ਮੀਟਿੰਗ ਹੋ ਗਈ ਕੈਂਸਲ, ਉੱਥੇ ਬਹੁਮਤ ਬੰਦਾ ਨਹੀਂ ਮਤਲਬ ਕਹਿਣ ਦਾ ਮਤਲਬ ਪਹੁੰਚਿਆ ਹੈਗਾ। ਉਸ ਤੋਂ ਬਾਅਦ ਪ੍ਰਧਾਨ ਜੀ ਨੇ ਜਿਹੜੀ ਅਗਲੀ ਮੀਟਿੰਗ ਸੀ ਉਹ ਰੱਖੀ ਤੇਈ ਤਰੀਕ ਦੀ ਨੈਕਸਟ ਜਾਣੀ ਨਾਲ ਦੀ ਨਾਲ ਤੇਈ ਤਰੀਕ ਨੂੰ ਫੇਰ ਉੱਥੇ ਯਾਨੀ ਉਹ ਮਤਲਬ ਕਹਿਣ ਦਾ ਮਤਲਬ ਸਤਾਰਾਂ ਵਾਲੀ ਤਾਂ ਕੈਂਸਲ ਹੀ ਕਰਤੀ ਵੀ ਕੋਈ ਕੌਣ ਮਤਲਬ ਕਹਿਣ ਮਤਲਬ ਵੀ ਕੌਂਸਲਰਾਂ ਨੇ ਮੈਨੂੰ ਫੋਨ ਤੇ ਦੱਸਿਆ ਵੀ ਅਸੀਂ ਮੀਟਿੰਗ 'ਚ ਨਹੀਂ ਆ ਸਕਦੇ, ਇਸ ਕਰਕੇ ਉਹਨਾਂ ਨੇ ਸਤਾਰਾਂ ਵਾਲੀ ਮੀਟਿੰਗ ਤਾਂ ਕੈਂਸਲ ਹੀ ਕਰ ਦਿੱਤੀ। ਫਿਰ ਉਸ ਤੋਂ ਬਾਅਦ ਉਹਨਾਂ ਨੇ ਸੋਮਵਾਰ ਦੀ ਤੇਈ ਤਰੀਕ ਦੀ ਦੁਬਾਰਾ ਮੀਟਿੰਗ ਰੱਖੀ। ਤੇਈ ਤਰੀਕ ਦੀ ਮੀਟਿੰਗ ਦੇ ਵਿੱਚ ਯਾਨੀ ਕਹਿਣ ਦਾ ਮਤਲਬ ਦੁਬਾਰਾ ਫੇਰ ਕੋਈ ਕੌਂਸਲਰ ਉੱਥੇ ਨਹੀਂ ਪਹੁੰਚਿਆ ਹੈਗਾ। ਫਿਰ ਉਹਨਾਂ ਨੈਕਸਟ ਡੇ ਤੇਈ ਤੋਂ ਬਾਅਦ ਚੌਵੀ ਦੀ ਫੇਰ ਮੀਟਿੰਗ ਰੱਖੀ। ਇੱਕ ਜਿਹੜਾ ਲੋਕਲ ਬਾਡੀ ਦਾ ਜਿਹੜਾ ਲਾਅ ਹੈ, ਉਹ ਇਹ ਕਹਿੰਦਾ ਹੈ ਕਿ ਅਗਰ ਕੌਂਸਲਰ, ਕਿਉਂਕਿ ਪਹਿਲੀ ਸਤਾਰਾਂ ਵਾਲੀ ਮੀਟਿੰਗ ਤਾਂ ਕੈਂਸਲ ਹੋ ਗਈ, ਜਿਹੜੀ ਤੇਈ ਨੂੰ ਮੀਟਿੰਗ ਰੱਖੀ ਗਈ ਉਹ ਮੀਟਿੰਗ ਬਕਾਇਦਾ ਕੀਤੀ ਗਈ ਜਿਹਦੇ 'ਚ ਚਾਰ ਕੌਂਸਲਰ ਹਾਜ਼ਰ ਹੋਏ, ਮਤਲਬ ਕਹਿਣ ਦਾ ਉਹਨਾਂ ਵਿੱਚ ਐਮਐਲਏ ਸਾਹਿਬ ਦੀ ਹਾਜ਼ਰੀ ਲੱਗੀ।
ਸਤਾਰਾਂ ਵਾਲੀ ਗਈ ਨਹੀਂ ਜਾਂਦੀ।
ਸ- ਅ, ਸਤਾਰਾਂ ਵਾਲੀ ਤਾਂ ਕੈਂਸਲ ਹੀ ਕਰਤੀ ਉਹਨਾਂ ਵੱਲੋਂ ਜੀ। ਤੇਈ ਦੀ ਮੀਟਿੰਗ 'ਚ ਮਤਲਬ ਜਾਇਆ ਨਹੀਂ ਗਿਆ, ਉਹ ਅਫੀਸ਼ੀਅਲ ਮੀਟਿੰਗ ਕੀਤੀ ਗਈ, ਉੱਥੇ ਕੋਰਮ ਨਹੀਂ ਪਹੁੰਚਿਆ ਜਾਣੀ ਕਹਿਣ ਦਾ ਮਤਲਬ। ਫਿਰ ਉਸ ਤੋਂ ਬਾਅਦ ਇਹਨਾਂ ਨੇ ਚੌਵੀ ਤਰੀਕ ਨੂੰ ਮੀਟਿੰਗ ਰੱਖੀ। ਚੌਵੀ ਤਰੀਕ ਦਾ ਮਤਲਬ ਕੀ ਸੀ ਫੰਡਾ? ਚੌਵੀ ਤਰੀਕ ਦਾ ਫੰਡਾ ਇਹ ਸੀ ਕਿ ਉੱਥੇ ਜਦੋਂ ਲਗਾਤਾਰ ਕਮੇਟੀ ਦੀਆਂ ਦੋ ਮੀਟਿੰਗਾਂ ਰੱਖੀਆਂ ਜਾਂਦੀਆਂ ਨੇ, ਉਹਦੇ 'ਚ ਬਹੁਮਤ ਦਾ ਪਹੁੰਚਣਾ ਜ਼ਰੂਰੀ ਨਹੀਂ ਹੁੰਦਾ ਕਿ ਉੱਥੇ ਅੱਠ ਕੌਂਸਲਰ ਜਾ ਕੇ ਮਤਿਆਂ ਤੇ ਸਹਿਮਤੀ ਪੁੱਟ ਆਉਣ ਤਾਂ ਹੀ ਮਤੇ ਪਾਸ ਹੋਣਗੇ। ਉੱਥੇ ਇੱਕ ਕੌਂਸਲਰ ਵੀ ਪ੍ਰਧਾਨ ਦੇ ਨਾਲ ਹਾਜ਼ਰ ਹੋਵੇ, ਜੇ ਲਗਾਤਾਰ ਬੰਦੇ ਹਾਜ਼ਰ, ਜਾਂ ਤਾਂ ਤੁਹਾਨੂੰ ਮਤਿਆਂ ਤੇ ਜਾ ਕੇ ਗੱਲਬਾਤ ਕਰਕੇ ਕਿਹੜੇ ਪਾਸ ਕਰਨੇ ਨੇ, ਕਿਹੜੇ ਤੁਸੀਂ ਪਾਸ ਨਹੀਂ ਕਰਨੇ, ਤੁਹਾਨੂੰ ਉਹ ਤੇ ਸਹਿਮਤੀ ਦੇਣੀ ਪਊਗੀ ਕਿ ਅਸੀਂ ਆਹ ਮੁੱਦਿਆਂ ਤੇ ਸਹਿਮਤ ਹਾਂ, ਆਹ ਮੁੱਦਿਆਂ ਤੇ ਸਾਡੀ ਸਹਿਮਤੀ ਨਹੀਂ। ਪਰ ਅਗਰ ਉੱਥੇ ਬਹੁਮਤ ਕੌਂਸਲਰਾਂ ਦਾ ਨਹੀਂ ਜਾਂਦਾ, ਪ੍ਰਧਾਨ ਨਾਲ ਚਾਹੇ ਦੋ ਐਮਸੀ ਬੈਠੇ ਨੇ, ਤਾਂ ਉਹ ਆਟੋਮੈਟਿਕਲੀ ਸਾਰੇ ਦੇ ਸਾਰੇ ਮਤੇ ਪਾਸ ਹੋ ਜਾਂਦੇ ਨੇ। ਜਦੋਂ ਇਹ ਦੇਖਿਆ ਗਿਆ ਕਿ ਪ੍ਰਧਾਨ ਵੱਲੋਂ ਲਗਾਤਾਰ ਜਿਹੜੀਆਂ ਮੀਟਿੰਗਾਂ ਕੱਢੀਆਂ ਗਈਆਂ, ਜਦੋਂ ਪਤਾ ਆਪਣੇ ਕੋਲ ਫਿਲਹਾਲ ਕੋਰਮ ਦੀ ਮੰਨ ਲਓ ਕੋਈ ਦਿੱਕਤ ਆ ਰਹੀ ਹੈ ਕੰਮਾਂ ਕਾਰਾਂ ਦੀ, ਤਾਂ ਆਪਣਾ ਹੱਕ ਇਹ ਬਣਦਾ ਵੀ ਆਪਾਂ ਕੌਂਸਲਰਾਂ ਨਾਲ ਰਾਬਤਾ ਬਣਾਈਏ ਵੀ ਕਿੱਥੇ ਕੰਮਕਾਰ ਦੇ ਵਿੱਚ ਆਪਾਂ ਨੂੰ ਦਿੱਕਤ ਆ ਰਹੀ ਹੈ। ਮਤਲਬ ਆਪਾਂ ਸਾਰਾ ਬਹਿ ਕੇ ਸਾਂਝੇ ਹੋ ਕੇ, ਕੰਮ ਤਾਂ ਦੇਖੋ ਸ਼ਹਿਰ ਦੇ ਨੇ, ਇਹ ਕੋਈ ਨਿੱਜੀ ਕੰਮ ਤਾਂ ਕਿਸੇ ਦੇ ਹੈ ਨਹੀਂ। ਅੱਛਾ, ਇਹ ਪੋਸੀਬਿਲਿਟੀ ਨਹੀਂ ਹੈਗੀ ਕਿ ਮੰਨ ਲਓ ਇੱਕ ਇੱਕ ਪਾਸੇ ਗਿਆਰਾਂ ਕੌਂਸਲਰ ਨੇ, ਇੱਕ ਪਾਸੇ ਦਸ ਕੌਂਸਲਰ ਨੇ ਜਾਂ ਚਾਰ ਨੇ, ਇਹ ਤਾਂ ਇਹ ਪੋਸੀਬਿਲਿਟੀ ਨਹੀਂ ਵੀ ਚਾਰ ਕੌਂਸਲਰਾਂ ਨੂੰ ਸਾਰੇ ਸ਼ਹਿਰ ਦਾ ਪਤਾ ਹੈ। ਅਗਰ ਆਪਾਂ ਸ਼ਹਿਰ ਦੀ ਡਿਵੈਲਪਮੈਂਟ ਹੀ ਆਪਣਾ ਮੁੱਦਾ ਹੈ, ਤਾਂ ਜਿਹੜੇ ਚੁਣੇ ਹੋਏ ਸਾਰੇ ਨੁਮਾਇੰਦੇ ਨੇ ਉਹਨਾਂ ਤੋਂ ਪੁੱਛਿਆ ਜਾਵੇ ਕਿ ਭਾਈ ਦੱਸੋ ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ, ਕਿਹੜੇ ਕਿਹੜੇ ਕੰਮ ਦੀ ਸਭ ਤੋਂ ਪੱਲ ਵੱਧ ਪ੍ਰਾਇਓਰਟੀ ਹੈ। ਇਸ ਤਰ੍ਹਾਂ ਤਾਂ ਹੈ ਨਹੀਂ ਕਿ ਅੱਛਾ, ਇੱਕ ਚੀਜ਼ ਹੋਰ ਤੁਸੀਂ ਸੁਣੋ, ਜਿਹੜੀ ਸਾਡੀ ਨਗਰ ਕੌਂਸਲ ਦੀ ਸਭ ਤੋਂ ਪਹਿਲੀ ਮੀਟਿੰਗ ਹੋਈ ਇਹ ਪ੍ਰਧਾਨਗੀ ਦੀ ਚੋਣ ਹੋਣ ਤੋਂ ਬਾਅਦ 'ਚ, ਉਹ ਸਾਡੀ ਉਨ- ਛੱਬੀ ਜੁਲਾਈ ਨੂੰ ਇਹ ਪ੍ਰਧਾਨ ਜੀ ਬਣੇ ਨਰਿੰਦਰ ਸਿੰਘ ਜੀ। ਸਾਡੀ ਪਹਿਲੀ ਮੀਟਿੰਗ ਹੋਈ ਬਾਰਾਂ ਅਗਸਤ ਨੂੰ। ਬਾਰਾਂ ਅਗਸਤ ਨੂੰ ਜਿਹੜਾ ਇਹਨਾਂ ਨੇ ਸਾਨੂੰ ਸਾਰਾ ਏਜੰਡਾ ਭੇਜਿਆ, ਉਹਦੇ ਸਾਡੇ ਮਤਲਬ ਟੋਟਲ ਜਿੰਨੇ ਵੀ ਕੰਮ ਸੀ ਉਹਦੀ ਸਾਰੀ ਡਿਟੇਲ ਭੇਜੀ ਗਈ ਸੀ ਕਿ ਫਲਾਣੇ ਫਲਾਣੇ ਵਾਰਡ ਦਾ ਆਹ ਕੰਮ ਹੈ, ਆਹ ਕੰਮ ਹੋਣ ਵਾਲਾ ਹੈ, ਤੇ ਉਹ ਮਤਲਬ ਕਲੀਅਰ ਕੱਟ ਏਜੰਡਾ ਸੀ ਵੀ ਆਪਾਂ ਮਤਲਬ ਕਿਹੜੇ ਏਜੰਡੇ ਤੇ ਆਪਾਂ ਨਗਰ ਕੌਂਸਲ 'ਚ ਜਾ ਰਹੇ ਹਾਂ। ਉਹਦੇ 'ਚ ਬਹੁਤ ਗਿਣਤੀ ਕੌਂਸਲਰ ਉੱਥੇ ਗਏ।
ਜਾ ਕੇ ਉਹਨਾਂ ਨੇ ਉਹ ਸਾਰੇ ਮਤਲਬ ਜਿੰਨੇ ਮਤੇ ਸੀ, ਇੱਕ ਵੀ ਬ- ਮਤਾ ਰਿਜੈਕਟ ਕੀਤੀ ਬਿਨਾਂ ਉਹ ਸਾਰੇ ਮਤਿਆਂ ਤੇ ਸਹਿਮਤੀ ਪ੍ਰਗਟਾਈ ਤੇ ਉਹ ਸਾਰੇ ਟੋਟਲ ਦੇ ਹੰਡਰਡ ਪਰਸੈਂਟ ਉਹ ਮਤੇ ਪਾਸ ਹੋਏ। ਜਿਹੜਾ ਇਸ ਵਾਰੀ ਸਾਨੂੰ ਆਹ ਮੀਟਿੰਗ ਦਾ ਏਜੰਡਾ ਭੇਜਿਆ ਗਿਆ, ਇਹਦੇ 'ਚ ਇਹਨਾਂ ਨੇ ਸਾਨੂੰ ਪਹਿਲੀ ਗੱਲ ਤਾਂ ਕੌਂਸਲਰਾਂ ਨੂੰ ਕਲੀਅਰ ਕੱਟ ਏਜੰਡਾ ਹੀ ਨਹੀਂ ਭੇਜਿਆ, ਕੰਮਕਾਰ ਲੁਕੋ ਕੇ ਰੱਖੇ ਗਏ। ਜਿਹੜਾ ਇਹ ਸਾਡੇ ਕੋਲ ਹੁਣ ਸ਼ਹਿਰ ਦੇ ਸਾਡੇ ਕੋਲ ਮੇਨ ਮੁੱਦੇ ਕੀ ਸੀ, ਉੱਥੇ ਮੀਟਿੰਗ ਦੇ ਵਿੱਚ ਯਾਨੀ ਕੌਂਸਲਰਾਂ ਦਾ ਬਹੁਮਤ ਪਹੁੰਚਿਆ, ਉੱਥੇ ਮੁੱਦੇ ਡਿਸਕਸ ਕੀਤੇ ਗਏ। ਸਭ ਤੋਂ ਪਹਿਲਾ ਪ੍ਰਾਇਓਰਟੀ ਵਾਲਾ ਕੰਮ ਸੀ ਨਾਭਾ ਰੋਡ ਵਾਲਾ, ਜਿਹੜਾ ਕਿ ਨਗਰ ਕੌਂਸਲ ਦੇ ਧਿਆਨ 'ਚ ਪਹਿਲੀ ਵਾਰੀ ਆਇਆ। ਨਗਰ ਕੌਂਸਲ ਦੇ ਹਾਊਸ ਦੇ ਵਿੱਚ ਕਮੇਟੀ ਬਣੀ ਨੂੰ ਤਾਂ ਗਿਆਰਾਂ ਮਹੀਨੇ ਹੋ ਗਏ ਜੀ। ਗਿਆਰਾਂ ਮਹੀਨਿਆਂ ਦੇ ਵਿੱਚ ਇਦੋਂ ਪਹਿਲਾਂ ਨਾਭਾ ਰੋਡ ਦਾ ਉੱਥੇ ਕੋਈ ਡਿਸਕਸ ਹੋਇਆ ਹੋਵੇ, ਇਦੋਂ ਪਹਿਲਾਂ ਕੋਈ ਕਾਗਜ਼ ਪੱਤਰ ਹੋਵੇ ਜਾਂ ਉੱਥੇ ਜਾ ਕੇ ਕੌਂਸਲਰਾਂ ਨੇ ਉੱਥੇ ਸਹਿਮਤੀ ਨਾ ਪ੍ਰਗਟਾਈ ਹੋਵੇ, ਸਾਨੂੰ ਇੱਕ ਵਾਰੀ ਉਹ ਕਾਗਜ਼ ਦਿਖਾਇਆ ਜਾਵੇ। ਪਹਿਲੀ ਵਾਰੀ ਆਹ ਮੀਟਿੰਗ ਦੇ ਵਿੱਚ ਨਾਭਾ ਰੋਡ ਦਾ ਮੁੱਦਾ ਲਿਆਂਦਾ ਗਿਆ ਕਿ ਉੱਥੇ ਕੰਮ ਹੋਣ ਵਾਲਾ ਪੰਜਾਹ ਲੱਖ ਸੱਠ ਪੈਂਹਠ ਜਿੰਨਾ ਵੀ ਹੈਗਾ, ਸਾਰੇ ਕੌਂਸਲਰਾਂ ਨੇ ਉੱਥੇ ਸਹਿਮਤੀ ਪ੍ਰਗਟਾਈ ਕਿ ਬਿਲਕੁਲ ਇਹ ਕੰਮ ਹੋਣ ਵਾਲਾ ਹੈ, ਇਹ ਕੰਮਕਾਰ ਪ੍ਰਾਇਓਰਟੀ ਤੇ ਹੋਣਾ ਚਾਹੀਦਾ ਹੈ। ਸਹਿਮਤੀ ਨਾਲ ਉਹ ਮਤਾ ਪਾਸ ਕੀਤਾ ਗਿਆ, ਜਿਹੜਾ ਕਿ ਕੰਮ ਹੁਣ ਆਉਣ ਵਾਲੇ ਦਿਨਾਂ 'ਚ ਸ਼ੁਰੂ, ਉਹ ਉਹਦੀ ਪ੍ਰਵਾਨਗੀ ਹਾਊਸ ਨੇ ਦਿੱਤੀ ਹੈ। ਨਾਭਾ ਰੋਡ ਦੇ ਕੰਮਾਂ ਦੀ ਪ੍ਰਵਾਨਗੀ ਜਿਹੜੇ ਆਹ ਬੰਦੇ ਬੈਠੇ ਨੇ ਦਸ ਬੰਦੇ, ਇਹਨਾਂ ਨੇ ਪ੍ਰਵਾਨਗੀ ਦਿੱਤੀ ਹੈ। ਤੇ ਦੂਸਰੀ ਗੱਲ, ਇੱਕ ਦਸ਼ਮੇਸ਼ ਨਗਰ ਦਾ ਮੈਂ ਤੁਹਾਨੂੰ ਦਿਖਾਉਣਾ ਵੀ ਚਾਹੂੰਗਾ, ਬੜਾ ਮਤਲਬ ਉੱਥੇ ਬੁਰਾ ਹਾਲ ਸੀ, ਯਾਨੀ ਕਹਿਣ ਦਾ ਸਲਦੀ ਸਾਹਿਬ ਦਾ ਵਾਰਡ ਹੈ ਤੇ ਹਾਲਾਂਕਿ ਸਲਦੀ ਸਾਹਿਬ ਮਤਲਬ ਤੁਸੀਂ ਉੱਥੇ
ਪਤਾ ਜੀ, ਖਬਰਾਂ ਲਾਈਆਂ ਨੇ ਸਾਰੀ।
ਹੈ ਜੀ,
ਰਹਿੰਦੇ ਹੋ, ਯਾਨੀ ਕਹਿਣ ਦਾ ਮਤਲਬ ਹਾਂ, ਤੇ ਉੱਥੇ ਬੜਾ ਜ਼ਿਆਦਾ ਬੁਰਾ ਹਾਲ ਸੀ।
ਖਬਰਾਂ ਲੱਗੀਆਂ ਨੇ ਜੀ।
ਸਲਦੀ ਸਾਹਿਬ ਚਲੋ ਹੁਣ ਮੰਨ ਲਓ, ਚਲੋ ਉਹ ਚਲੋ ਪ੍ਰਧਾਨ ਜੀ ਨਾਲ ਨੇ ਕੋਈ ਮਤਲਬ ਜਿਹੜੇ ਮੁੱਦੇ ਨੇ, ਮੁੱਦਾ ਤਾਂ ਮੁੱਦਾ ਹੀ ਹੈ ਨਾ। ਉਹ ਸਲਦੀ ਸਾਹਿਬ ਦੇ ਵਾਰਡ ਦਾ ਮੁੱਦਾ ਸਾਡੇ ਮੂਹਰੇ ਗਿਆਰਾਂ ਨੰਬਰ ਵਾਰਡ ਦਾ ਰੱਖਿਆ ਗਿਆ ਕਿ ਉੱਥੇ ਪਾਣੀ ਦੀ ਬਹੁਤ ਬੁਰਾ ਹਾਲ ਹੈ, ਉਹਨੂੰ ਉੱਚਾ ਚੱਕ ਜਾਂ ਕੁਝ ਵੀ ਲੋੜ ਹੈ। ਸਾਰੇ ਕੌਂਸਲਰਾਂ ਨੇ ਪੂਰੀ ਸਹਿਮਤੀ ਨਾਲ ਜਿਹੜਾ ਉਹ ਮਤਾ ਸੀ ਉਹਨੂੰ ਬਿਲਕੁਲ ਪ੍ਰਵਾਨ ਕੀਤਾ ਵੀ ਬਿਲਕੁਲ ਸਲਦੀ ਸਾਹਿਬ ਦੇ ਵਾਰਡ ਦਾ ਵੀ ਕੰਮ ਹੋਣ ਵਾਲਾ ਹੈ, ਇਹ ਕੰਮਕਾਰ 'ਚ ਕੋਈ ਰੁਕਾਵਟ ਨਹੀਂ ਹੋਣੀ ਚਾਹੀਦੀ, ਹੋਣਾ ਚਾਹੀਦਾ। ਉਦੋਂ ਬਾਅਦ 'ਚ ਉਹਨਾਂ ਨੇ ਨਗਰ ਕੌਂਸਲ ਦੇ ਵਿੱਚ ਸਾਨੂੰ ਰੱਖਿਆ ਗਿਆ ਕਿ ਦੋ ਨਵੇਂ ਬੋਰ ਲੱਗਣ ਵਾਲੇ ਨੇ, ਇੱਕ ਨਗਰ ਕੌਂਸਲ ਦੇ ਵਿੱਚ ਨਵਾਂ ਬੋਰ ਲੱਗਣ ਵਾਲਾ, ਇੱਕ ਉਹਨਾਂ ਨੇ ਸ਼- ਬਹਿਲਾਂ ਪੱਤੀ ਦੇ ਵਿੱਚ ਨਵਾਂ ਬੋਰ ਲੱਗਣ ਵਾਲਾ, ਜਿਹਦੇ ਵਿੱਚੋਂ ਤੁਸੀਂ ਇਹ ਕਹਿ ਲਓ ਵੀ ਇੱਕ ਬੋਰ ਤਾਂ ਆਲਰੇਡੀ ਲੱਗ ਵੀ ਚੁੱਕਿਆ। ਨਗਰ ਕੌਂਸਲ ਦੇ ਵਿੱਚ ਜਿਹੜਾ ਬੋਰ ਲੱਗਣਾ ਸੀ ਉਹ ਲੱਗ ਵੀ ਚੁੱਕਿਆ। ਅਸੀਂ ਉਹਦੀ ਪ੍ਰਵਾਨਗੀ ਫੇਰ ਵੀ ਦੇਤੀ ਵੀ ਚਲੋ ਬੋਰ ਲੱਗ ਗਿਆ ਯਾਰ, ਲੋਕਾਂ ਦੀ ਸਮੱਸਿਆ, ਪੇਮੈਂਟ ਕਰਨੀ ਹੈ ਕਰ ਦਿਓ। ਮਤਲਬ ਜਿੰਨੇ ਵੀ ਮੁੱਦੇ ਪਹਿਲੀ ਮੀਟਿੰਗ 'ਚ ਲਿਆਂਦੇ ਗਏ ਬਾਰਾਂ ਅਗਸਤ 'ਚ, ਸਾਰੇ ਪ੍ਰਵਾਨ ਕੀਤੇ ਗਏ। ਦੱਸੋ ਕਿਹੜੇ ਮੁੱਦੇ ਤੇ ਮਤਲਬ ਸਹਿਮਤੀ ਨਹੀਂ ਪ੍ਰਗਟਾਈ ਗਈ? ਜਿਹੜੀ ਮਤਲਬ ਹੁਣ ਮੀਟਿੰਗ ਰੱਖੀ ਗਈ। ਅੱਛਾ, ਦਿੱਕਤ ਇੱਥੇ ਕਿੱਥੇ ਆਈ? ਜਿਹੜਾ ਮੈਂ ਤੁਹਾਨੂੰ ਨੌਂ ਨੰਬਰ ਮਤਲਬ ਕਹਿ ਰਿਹਾ, ਨੌਂ ਨੰਬਰ ਤਖਮੀਨੇ ਦੇ ਵਿੱਚ, ਯਾਨੀ ਕਹਿਣ ਦਾ ਮਤਲਬ ਇਹਨਾਂ ਨੇ ਇਹ ਨੌਂ ਨੰਬਰ ਦੇ ਵਿੱਚ ਨਾਭਾ ਰੋਡ ਦਾ ਮੁੱਦਾ ਸੀ ਤਖਮੀਨੇ 'ਚ ਜਿਹੜੀ ਮੀਟਿੰਗ ਭੇਜੀ ਸੀ, ਨੌਂ ਨੰਬਰ ਦੇ ਵਿੱਚ ਸਲਦੀ ਸਾਹਿਬ ਦੇ ਵਾਰਡ ਦਾ ਮੁੱਦਾ ਸੀ, ਗਿਆਰਾਂ ਨੰਬਰ ਵਾਰਡ ਵਾਲਾ ਜਿੱਥੇ ਦਸ਼ਮੇਸ਼ ਨਗਰ 'ਚ ਪਾਣੀ ਖੜਦਾ ਸੀ, ਉਹ ਸਾਡੇ ਵੱਲੋਂ ਪ੍ਰਵਾਨ ਕੀਤੇ ਗਏ। ਉਸ ਤੋਂ ਬਾਅਦ 'ਚ ਹਾਊਸ ਦੇ ਸਾਹਮਣੇ ਕੀ ਆਇਆ? ਪਹਿਲੀ ਗੱਲ ਤਾਂ ਕੰਮਾਂ ਦੀ ਲਿਸਟ ਨਹੀਂ ਭੇਜੀ ਗਈ, ਇਹ ਤੋਂ ਪਹਿਲਾਂ ਭੇਜੀ ਗਈ ਸੀ, ਐਤਕੀ ਭੇਜੀ ਨਹੀਂ ਗਈ। ਹਾਊਸ ਦੇ ਵਿੱਚ ਇਹ ਗੱਲਬਾਤ ਆਈ ਵੀ ਸਿਰਫ ਇੱਕ ਵਾਰਡ ਦੇ, ਸ਼ਹਿਰ ਦੇ ਪੰਦਰਾਂ ਵਾਰਡਾਂ ਚੋਂ ਇਕੱਲੇ ਇੱਕ ਵਾਰਡ ਦੇ ਦੋ ਕਰੋੜ ਦੇ ਕੰਮ ਪਾਏ ਗਏ। ਇਕੱਲੇ ਇੱਕ ਵਾਰਡ, ਤੁਸੀਂ ਇਹ ਦੱਸੋ ਇਕੱਲਾ ਦੋ ਕਰੋੜ ਰੁਪਈਆ ਮਤਲਬ ਇੱਕ ਵਾਰਡ ਦੇ ਵਿੱਚ ਲੱਗ ਜਾਊਗਾ?
ਕਿਹਦਾ ਵਾਰਡ ਸੀ ਜੀ ਉਹ?
ਸਿਰਫ ਇੱਕ ਵਾਰਡ ਦੇ ਵਿੱਚ ਗੁਰਵਿੰਦ ਗੁਰਵਿੰਦਰ ਸਿੰਘ ਸੱਗੂ ਜੀ ਦਾ ਵਾਰਡ ਸੀ।
ਗੁਰਵਿੰਦਰ ਸਿੰਘ ਸੱਗੂ ਜੀ ਦਾ।
ਕੰਮ ਕਰ ਜੇ ਉਹ ਦੋ ਕਰੋੜ ਦੇ ਕੰਮ, ਉਹ ਸਿਰਫ ਇਤਰਾਜ਼ ਇਸ ਲਈ ਦਿੱਤਾ ਹੈਗਾ ਵੀ ਦੋ ਕਰੋੜ ਦੇ ਕੰਮ ਇੱਕ ਵਾਰਡ ਦੇ ਵਿੱਚ ਦਾ ਕੀ ਮਤਲਬ ਜੀ?
ਜਿਹਦੇ ਤੁਹਾਨੇ ਇਤਰਾਜ਼ ਜਤਾਇਆ।
ਇੱਕ ਵਾਰਡ 'ਚ ਤਾਂ ਦੋ ਰੁਪਏ ਵੀ ਨਹੀਂ ਲੱਗ ਰਹੇ।
ਦਸ ਵਾਰਡ ਤਾਂ ਬਿਲਕੁਲ ਫ੍ਰੀ ਨੇ ਜੀ, ਉਹਨਾਂ ਲਈ ਤਾਂ ਦੋ ਰੁਪਏ ਵੀ ਨਹੀਂ।
ਦਸ ਵਾਰਡ ਬਿਲਕੁਲ ਫ੍ਰੀ ਨੇ, ਇੱਕ ਵਾਰਡ ਦੇ ਵਿੱਚ ਦੋ ਕਰੋੜ ਰੁਪਈਆ ਲੱਗ ਜੇ ਇੱਕ
ਮਤਲਬ ਦਿੱਕਤ ਹੋਵੇ ਬਾਅਦ ਵਿੱਚ।
ਮਸਲਾ ਕੰਮਾਂ ਦਾ ਨਹੀਂ, ਮਸਲਾ ਇਹ ਹੈ ਕਿ ਪੈਸੇ ਦੀ ਦੁਰਵਰਤੋਂ ਨਾ ਹੋਵੇ।
ਨਹੀਂ ਜੀ, ਨਹੀਂ ਨਹੀਂ।
ਜਿੱਥੇ ਅੱਤ ਜ਼ਰੂਰੀ ਕੰਮ ਨੇ, ਉਹ ਅੱਤ ਜ਼ਰੂਰੀ ਕੰਮ ਉੱਥੇ ਹੀ ਹੋਣੇ ਚਾਹੀਦੇ ਨੇ।
ਤੁਹਾਡਾ
ਤੁਸੀਂ ਸਰ
ਚਲੋ ਆਪਾਂ ਜਿਹੜੀ ਆਪਾਂ
ਕਹਿਣ ਦਾ ਮਤਲਬ ਇੱਕ ਪਾਸੇ ਦੋ ਕਰੋੜ ਲੱਗ ਰਿਹਾ ਤੇ ਦੂਜੇ ਪਾਸੇ ਜਿਨ੍ਹਾਂ
ਸਰ ਦੋ ਰੁਪਏ ਵੀ
ਜਿਹੜੀ
ਨੇ ਤੁਹਾਨੂੰ ਜਿਤਾਇਆ ਉਹ ਉਹਨਾਂ ਦੇ ਕੰਮ ਕਰਨ ਤੋਂ ਰਹਿੰਦੇ ਆ।
ਨਹੀਂ ਲੱਗ ਰਹੇ।
ਅਹ ਬਿੰਦਰ ਜੀ, ਆਪਾਂ ਨਾ ਮਤਲਬ ਵਿਕਾਸ ਕਾਰਜਾਂ ਨਾਲੋਂ ਵੱਧ ਅੱਜ ਆਪਾਂ ਮਤਲਬ ਜਿਹੜੀ ਅਹ, ਬੇਭਰੋਸਗੀ ਤੇ ਭਰੋਸਗੀ ਵਾਲੀ ਗੱਲ ਹੈ, ਉਹ ਮੁੱਦੇ ਤੇ ਆਈਏ ਆਪਾਂ, ਕਿਉਂਕਿ ਉਹ ਮੁੱਦਾ ਸੀ ਜਿਵੇਂ ਆਪਾਂ ਪਹਿਲੀ ਗੱਲ ਤਾਂ ਇਹ ਹੈ ਵੀ ਜਿਵੇਂ ਪਹਿਲਾਂ ਗੁਰਤੇਜ ਸਿੰਘ ਤੁਹਾ- ਤੁਹਾਡੇ ਕੋਲ ਲਾ ਕੇ ਗੁਰਤੇਜ ਸਿੰਘ ਬਣਾਏ ਸੀ, ਗੁਰਤੇਜ ਸਿੰਘ ਨੂੰ ਹਟਾ ਕੇ ਜਾਨੀ ਮਤਲਬ ਹਾਕੀ ਨੂੰ ਬਣਾਇਆ, ਉਹਦੇ ਵਿੱਚ ਤੁਸੀਂ ਸਾਰੇ ਸ਼ਾਮਲ ਸੀ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ, ਦੱਸੋ, ਪੁੱਛੋ ਜੀ। ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ, ਠੀਕ ਹੈ ਜੀ।
ਵੀ ਐਡੀ ਛੇਤੀ ਕੀ ਹੋ ਗਿਆ, ਮਤਲਬ ਵੀ ਪਹਿਲਾਂ ਗੁਰਤੇਜ ਸਿੰਘ ਹਟਾਇਆ, ਹੁਣ ਉਹ ਤੋਂ ਮਤਾ ਹਟ ਕੇ ਕੀ ਚੱਕਰ?
ਚਲੋ ਚਲੋ, ਸਭ ਤੋਂ ਪਹਿਲੀ ਗੱਲ ਤਾਂ ਗੁਰਤੇਜ ਸਿੰਘ ਵਾਲਾ ਤਾਂ ਚਲੋ ਮੀ- ਮਤਲਬ ਮਤਾ ਮੀਤ ਪ੍ਰਧਾਨ ਵਾਲਾ ਤੋਂ ਪ੍ਰਵਾਨ ਹੀ ਨਹੀਂ ਹੋਇਆ ਸੀ। ਇਸ ਕਰਕੇ ਜਾਣੀ ਮੈਂ ਤਾਂ ਟੈਕਨੀਕਲ ਚਲੋ ਇਹ ਕਹੂੰਗਾ ਵੀ ਉਸ ਸਮੇਂ ਗੁਰਤੇਜ ਮੀਤ ਪ੍ਰਧਾਨ ਚਲੋ ਨਹੀਂ ਚੁਣਿਆ ਗਿਆ ਸੀ, ਜਿਹੜੀ ਮੈਂ ਆਪਦੇ ਵੱਲੋਂ ਗੱਲ ਕਹੂੰਗਾ। ਜਿਹੜੀ ਤੁਸੀਂ ਦੂਸਰੀ ਗੱਲਬਾਤ ਕਹੀ, ਦੇਖੋ ਨਰਿੰਦਰ ਸਿੰਘ ਹਾਕੀ ਹੈ ਜਿਹੜਾ ਮ- ਮੇਰਾ ਛੋਟਾ ਭਰਾ, ਮੇਰਾ ਕੇਸ ਹਾਈ ਕੋਰਟ ਦੇ ਵਿੱਚ ਚੱਲਦਾ ਸੀ, ਸਾਰੇ ਸ਼ਹਿਰ ਨੂੰ ਪਤਾ, ਡੇਢ ਸਾਲ ਉਹ ਮੈਟਰ ਚੱਲਿਆ। ਜਦੋਂ ਮੇਰਾ ਕੇਸ ਉਹ ਬਿਲਕੁਲ ਕਲੋਜ਼ਿੰਗ ਦੇ ਨੇੜੇ ਸੀ ਕਿ ਇਹਦਾ ਡਿਸੀਜਨ ਜਾਂ ਤਾਂ ਆਹ ਪੇਸ਼ੀ ਤੇ ਹੋ ਜਾਣਾ ਜਾਂ ਨੈਕਸਟ ਤੇ ਹੋ ਜਾਣਾ, ਉਸ ਸਮੇਂ ਯਾਨੀ ਕਿਉਂਕਿ ਹੁਣ ਸਰਕਾਰ ਜਿਹੜਾ ਸਰਕਾਰੀ ਧਿਰ ਦਾ ਵਕੀਲ ਮੇਰੇ ਅਗੇਂਸਟ ਕੇਸ ਲੜ ਰਿਹਾ ਸੀ, ਅੱਜ ਤੁਸੀਂ ਸਾਰੇ ਸ਼ਹਿਰ ਦੇ ਨੁਮਾਇੰਦੇ ਬੈਠੋ, ਸਾਰੇ ਸ਼ਹਿਰ ਨੂੰ ਦੱਸਣਾ ਚਾਹੁੰਦਾ, ਉਹਨੇ ਇੱਕ ਮੈਸੇਜ ਗਵਰਨਮੈਂਟ ਤੱਕ ਕਨਵੇ ਕਰਤਾ ਕਿ ਪ੍ਰਧਾਨ ਜਾਂ ਤਾਂ ਇਹ ਪੇਸ਼ੀ ਤੇ ਬਹਾਲ ਹੋ ਜੂ ਜਾਂ ਪ੍ਰਧਾਨ ਨੇ ਹੋ ਜਾਣਾ ਅਗਲੀ ਪੇਸ਼ੀ ਤੇ ਬਹਾਲ, ਵੀ ਇਸ ਕਰਕੇ ਇਹ ਚੀਜ਼ ਦੀ ਮਤਲਬ ਸਰਕਾਰੀ ਤੌਰ ਤੇ ਨਮੋਸ਼ੀ ਤੁਹਾਨੂੰ ਜ਼ਿਆਦਾ ਹੋਣੀ ਹੈ, ਇਸ ਕਰਕੇ ਤੁਸੀਂ ਉਹਨਾਂ ਦੀ ਕੋਈ ਕਿਸੇ ਬੰਦੇ ਨੂੰ ਮਤਲਬ ਤੁਸੀਂ ਤਿਆਰ ਕਰੋ, ਤਿਆਰ ਕਰਕੇ ਤੁਸੀਂ ਉਹਨੂੰ ਪ੍ਰਧਾਨ ਬਣਾ ਲਓ, ਇਹੀ ਸਰਕਾਰ ਲਈ ਬਿਹਤਰ ਹੈ, ਨਹੀਂ ਸਰਕਾਰ ਲਈ ਇਹ ਪੋਜੀਸ਼ਨ ਚੰਗੀ ਨਹੀਂ ਹੋਊਗੀ। ਤੇ ਉਹ ਹੁਣ ਚੰਗੀ ਹੁੰਦੀ ਵੀ ਨਾ, ਜਦੋਂ ਇੱਕ ਸਸਪੈਂਡ ਕੀਤਾ ਹੋਇਆ ਕੋਰਟ ਬਹਾਲ ਕਰਦੇ ਤਾਂ ਉਹ ਉਦੋਂ ਪਹਿਲਾਂ ਤਾਂ ਕਿਸੇ ਬੰਦੇ ਤੇ ਕੋਈ ਸਹਿਮਤ ਨਹੀਂ ਸੀ। ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਇਹ ਕਲੀਅਰ ਹੋ ਗਿਆ ਕਿ ਬਲਵਿੰਦਰ ਸਿੰਘ ਦੀ ਵਾਈਫ ਸੁਖਜੀਤ ਕੌਰ ਬਹਾਲ ਹੋ ਰਹੀ ਹੈ, ਤਾਂ ਉਹਨਾਂ ਨੇ ਸਾਡੇ ਵਾਲੇ ਬੰਦੇ ਨੂੰ, ਚਲੋ ਅਸੀਂ ਫੇਰ ਵੀ ਭਾਵੁਕ ਤੌਰ ਤੇ ਅਸੀਂ ਸਾਨੂੰ ਹੁਣ ਦੱਸੋ, ਐਂ ਦੱਸੋ, ਅਸੀਂ ਹਾਈ ਕੋਰਟ ਦੇ ਵਿੱਚ ਹਾਈ ਕੋਰਟ ਦੇ ਵਿੱਚ ਇਹਨਾਂ ਕੇਸਾਂ ਦੇ ਉੱਤੇ ਸਾਡਾ ਲੱਖਾਂ ਰੁਪਇਆ ਖਰਚ ਹੋਇਆ, ਵੀਹ ਲੱਖ ਰੁਪਇਆ ਫੀਸ ਤਕਰੀਬਨ ਅਸੀਂ ਉੱਥੇ ਹਾਈ ਕੋਰਟ ਦੇ ਵਿੱਚ ਪੇ ਕੀਤੀ ਹੈ ਆਪਦੇ ਕੇਸਾਂ ਨੂੰ ਜਾਣੀ ਜਸਟੀਫਾਈ ਤੱਕ ਲੈਣ ਲਈ। ਅਸੀਂ ਸਿਰਫ ਫੇਰ ਵੀ ਪ੍ਰੇਮ ਪਿਆਰ 'ਚ ਵੀ ਚੱਲ ਯਾਰ ਨਰਿੰਦਰ ਹਾਕੀ ਆਪਣਾ ਛੋਟਾ ਭਾਈ ਹੈ, ਆਪਣੇ ਨਾਲ ਖੜਾ ਹੈ, ਚੱਲ ਯਾਰ ਚੱਲ ਕੋਈ ਗੱਲ ਨਹੀਂ ਯਾਰ, ਜੇ ਮੈਂ ਮੈਂ ਬਹਾਲ ਹੁੰਨਾ ਕੋਈ ਦਿੱਕਤ ਨਹੀਂ, ਮੈਂ ਛੱਡ ਕੇ ਇਹ ਵੀ ਬਣਦਾ ਕੋਈ ਗੱਲ ਨਹੀਂ। ਅਸੀਂ ਜਜ਼ਬਾਤੀ ਹੋ ਕੇ ਭਰਾਵਾਂ ਵਾਲੇ ਤੌਰ ਤੇ ਕਿ ਸਾਡੇ ਨਾਲ ਇਹ ਖੜਾ ਹੈ, ਅਸੀਂ ਵੀ ਇਹਦੇ ਨਾਲ ਖੜ ਸਕਦੇ ਹਾਂ, ਕੋਈ ਗੱਲ ਨਹੀਂ। ਹਾਲਾਂਕਿ ਪਾਰਟੀ ਲਈ ਮੇਰੇ ਲਈ ਕੋਈ ਉਹ ਛੋਟਾ ਡਿਸੀਜਨ ਨਹੀਂ ਸੀ, ਮੇਰੇ ਲੀਡਰ ਨੂੰ ਮੈਂ ਛੱਡ ਕੇ ਇੱਕ ਉਹਦੇ ਡਿਸੀਜਨ ਦੇ ਵਿਰੁੱਧ ਮੈਂ ਇੱਕ ਹਾਈ ਕੋਰਟ 'ਚ ਕੇਸ ਕੀਤਾ ਹੋਇਆ ਹੋਵੇ, ਮੈਂ ਆਪਦੀ ਪਾਰਟੀ ਦੇ ਵਿਰੁੱਧ ਜਾ ਕੇ ਉਹ ਫੈਸਲੇ ਨੂੰ ਵਾਪਸ ਲਵਾਂ ਤੇ ਦੂਸਰੀ ਧਿਰ ਤੇ ਸਹਿਮਤ ਹੋ ਜਾਣਾ। ਸੁਣੋ ਜੀ ਇੱਕ ਮਿੰਟ, ਸਹਿਮਤ ਹੋਏ ਕੋਈ ਛੋਟੀ ਗੱਲ ਨਹੀਂ ਹੁੰਦੀ। ਮੈਂ ਉਹ ਡਿਸੀਜਨ ਲਿਆ, ਕੇਸ ਵਾਪਸ ਹੋਇਆ ਕਿ ਕਿਉਂਕਿ ਕੇਸ ਵਾਪਸ ਹੋਏ ਬਿਨਾਂ ਤਾਂ ਨਾ ਨਾ ਕੋਈ ਨਰਿੰਦਰ ਸਿੰਘ ਹਾਕੀ ਪ੍ਰਧਾਨ ਬਣ ਸਕਦਾ ਸੀ, ਨਾ ਕੋਈ ਦੂਜਾ, ਕਿਉਂਕਿ ਉਹ ਤਾਂ ਹਾਈ ਕੋਰਟ ਨੇ ਰੋਕ ਕੇ ਲਾਈ ਹੋਈ ਸੀ।
ਤੁਹਾਡੀ ਕੀ ਮਜਬੂਰੀ ਸੀ ਵੀ ਆਪਦੇ ਪਾਰਟੀ ਪ੍ਰਧਾਨ ਮਤਲਬ ਉਹਨੂੰ ਲੀਡਰ ਨੂੰ ਛੱਡ ਕੇ ਉੱਧਰ ਮਤਲਬ?
ਮੇ- ਮੈਂ ਤੁਹਾਨੂੰ ਸਾਰੀ ਗੱਲ ਦੱਸ ਦਿੱਤੀ। ਮੈਂ ਤੁਹਾਨੂੰ ਭਾ ਮੈਂ ਤੁਹਾਨੂੰ ਕਹਿ ਰਿਹਾ ਵੀ ਇੱਕ ਭਾਵੁਕ ਤੌਰ ਤੇ ਆਪਾਂ ਜਦੋਂ ਕੋਈ ਬੰਦਾ ਆਪਣੇ ਨਾਲ ਵਿਚਰਦਾ ਹੈ, ਕੋਈ ਬੰਦਾ ਕਿਸ ਕਿਸ ਪਰਸੈਪਸ਼ਨ ਨਾਲ ਤੁਹਾਡੇ ਨਾਲ ਵਿਚਰ ਰਿਹਾ, ਕੋਈ ਬੰਦਾ ਪ੍ਰੇਮ ਪਿਆਰ 'ਚ ਵਿਚਰ ਰਿਹਾ ਜਾਂ ਕਿਸੇ ਕਿਸੇ ਵੀ ਐਂਗਲ ਤੋਂ ਵਿਚਰ ਰਿਹਾ, ਉਹਦੇ ਬਾਰੇ ਤਾਂ ਆਪਾਂ ਜਸਟੀਫਾਈ ਉਹਨੂੰ ਕਰ ਨਹੀਂ ਸਕਦੇ। ਆਪਾਂ ਫੇਰ ਵੀ ਯਾਨੀ ਕਹਿਣ ਉਹ ਚੀਜ਼ ਨੂੰ ਯਾਨੀ ਉਹ ਕਰਦੇ ਹੋਏ ਵੀ ਚੱਲ ਯਾਰ, ਜਿੱਥੇ ਇਹ ਆਪਾਂ ਖੜੇ ਸੀ, ਨਾਲ ਇਹ ਵੀ ਆਪਣੇ ਖੜਾ ਸੀ, ਅਸੀਂ ਉਹ ਆਹ ਕਾਉਂਸਲਰ ਬੈਠੇ ਨੇ, ਇਹਨਾਂ ਸਾਰਿਆਂ ਨੇ ਵੀ ਤਾਂ ਉਹਨਾਂ ਉਹ ਬੰਦਿਆਂ ਨੂੰ ਯਾਨੀ ਕਹਿ। ਹੁਣ ਅੱਜ ਕੀ ਪੋਜੀਸ਼ਨ ਆ ਨਗਰ ਕੌਂਸਲ ਦੇ ਵਿੱਚ? ਕੰਮ ਤਾਂ ਸ਼ਹਿਰ ਦੇ ਕੌਂਸਲਰਾਂ ਨੇ ਚਲਾਉਣੇ ਨੇ। ਜਿ ਜਦੋਂ ਪ੍ਰਧਾਨ ਬਣਿਆ ਸੀ ਸਾਡਾ ਛੋਟਾ ਭਾਈ, ਉਦੋਂ ਉੱਥੇ ਨੌ ਕੌਂਸਲਰਾਂ ਨੇ ਉਹਨੂੰ ਪ੍ਰਵਾਨਗੀ ਦਿੱਤੀ ਸੀ। ਅੱਜ ਉੱਥੇ ਨਗਰ ਕੌਂਸਲ 'ਚ ਕੀ ਪੋਜੀਸ਼ਨ ਹੈ? ਅੱਜ ਉੱਥੇ ਇੱਕ ਮਤਲਬ ਇੱਕ ਪ੍ਰਧਾਨ ਜੀ ਨਾਲ ਸਿਰਫ ਤਿੰਨ ਕੌਂਸਲਰ ਹਾਜ਼ਰ ਸੀ। ਮਤਲਬ ਉਹ ਤਿੰਨ ਕੌਂਸਲਰ ਹੋਣਾ ਮਤਲਬ ਬਹੁਮਤ ਹੈ ਜਾਂ ਦਸ ਗਿਆਰਾਂ ਬੰਦੇ ਹੋਣਾ ਬਹੁਮਤ ਹੈ? ਵੀ ਇਸ ਕਰਕੇ ਡਿਵੈਲਪਮੈਂਟ ਹੀ ਮੁੱਦਾ ਹੋਣਾ ਚਾਹੀਦਾ ਹੈ। ਅਸੀਂ ਤਾਂ ਕਹਿੰਦੇ ਵੀ ਸਾਰੇ ਬੰਦਿਆਂ ਨਾਲ ਇਹ ਗੱਲਬਾਤ ਡਿਸਕਸ ਹੋ ਕੇ, ਜਿਹੜਾ ਵੀ ਵਾਰਡ ਦੇ ਕੰਮਕਾਰ ਹੋਣ ਵਾਲੇ ਨੇ, ਉਹ ਸਾਰੇ ਬੰਦਿਆਂ ਨਾਲ ਡਿਸਕਸ ਹੋ ਕੇ ਇਹ ਕੰਮਕਾਰ ਹੋਣੇ ਚਾਹੀਦੇ। ਜਦੋਂ ਸਾਨੂੰ ਲੱਗਿਆ ਹੁਣ ਲਗਾਤਾਰ ਇਹ ਹੋ ਗਿਆ, ਅਸੀਂ ਸਤਾਰਾਂ ਵਾਲੀ ਮੀਟਿੰਗ ਤਾਂ ਪ੍ਰਧਾਨ ਜੀ ਨੇ ਦੇਖੋ ਜੀ ਆਪ ਕੈਂਸਲ ਕਰਤੀ। ਉਸ ਤੋਂ ਬਾਅਦ ਤੇਈ ਵਾਲੀ ਮੀਟਿੰਗ ਉਹਨਾਂ ਨੇ ਰੱਖੀ, ਤੇਈ ਵਾਲੇ ਤੇ ਚਲੋ ਕੋਈ ਬੰਦਾ ਗਿਆ ਹੀ ਨਹੀਂ, ਮਤਲਬ ਵੀ ਕਿਉਂਕਿ ਸਾਡੇ ਨਾਲ ਕੋਈ ਮੁੱਦਾ ਡਿਵੈਲਪਮੈਂਟ ਦੇ ਐਂਗਲ ਤੋਂ, ਕੋਈ ਵਾਰਡ ਦਾ ਕੰਮ ਕੋਈ ਸ਼ੇਅਰ ਹੀ ਨਹੀਂ ਕੀਤਾ ਜਾ ਰਿਹਾ ਸੀ। ਚੌਵੀ ਨੂੰ ਚਲੋ ਉਹਨਾਂ ਨੂੰ ਸ਼ੋਰ ਹੋ ਗਿਆ ਵੀ ਹੁਣ ਕੋਈ ਆਵੇ ਨਾ ਆਵੇ, ਵੀ ਮਤੇ ਆਟੋਮੈਟਿਕਲੀ ਮੇਰੇ ਪਾਸ ਹੀ ਹੋ ਜਾਣੇ ਨੇ, ਮਤਲਬ ਉਹ ਬਾਈ ਲਾਅ ਹੀ ਆ, ਯਾਨੀ ਕਹਿਣ ਦਾ ਮਤਲਬ ਉਹ ਹੋ ਜਾਣੇ ਸੀ।
ਪਤਾ ਹੀ ਨਹੀਂ ਮਤਲਬ ਤੁਸੀਂ ਕਿਉਂ ਨਹੀਂ ਫਿਰ ਬਾਰ ਗਏ ਕਾਹਤੋਂ ਗਏ ਤੁਸੀਂ ਕਾਹਤੋਂ ਨਹੀਂ?
ਹਾਂਜੀ, ਅਸੀਂ ਫਿਰ ਗਏ- ਅਸੀਂ ਫਿਰ ਅਸੀਂ ਫਿਰ ਇੱਕ ਮੀਟਿੰਗ 'ਚ ਨਹੀਂ ਗਏ ਜੀ।
ਇੱਕ ਮੀਟਿੰਗ ਤੇ ਨਹੀਂ ਗਏ।
ਨਹੀਂ, ਸਿਰਫ ਮੀਟਿੰਗ ਤੁਹਾਨੂੰ ਜਾਣਾ ਚਾਹੀਦਾ ਲਾਜ਼ਮੀ ਉੱਥੇ ਰੋਸ ਪ੍ਰਦਰਸ਼ਨ।
ਸੁਣੋ ਜੀ ਸੁਣੋ, ਤੁਸੀਂ ਮੈਨੂੰ ਇਹ ਦੱਸੋ, ਰੋਸ ਪ੍ਰਦਰਸ਼ਨ, ਮੱਟਰ ਸਾਹਿਬ, ਰੋਸ ਪ੍ਰਦਰਸ਼ਨ ਹੋ- ਤੁਹਾ- ਤੁਹਾਡੀ ਤੁਹਾਡੀ ਗੱਲ ਨਾਲ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਜ- ਜਦੋਂ ਮੰਨ ਲਓ ਗਿਆਰਾਂ ਕਾਉਂਸਲਰ ਉੱਥੇ ਜਾਏ ਬਿਨਾਂ ਉਹਦੇ ਖਿਲਾਫ ਉਹ ਬੇਭਰੋ ਮੰਨ ਲਓ ਬੇਭਰੋਸਗੀ ਦਾ ਮਤਾ ਪਾਸ ਹੀ ਨਹੀਂ ਹੋ ਸਕਦਾ, ਤਾਂ ਉੱਥੇ ਉਹ ਨੌ ਦਸ ਕਾਉਂਸਲਰ ਉੱਥੇ, ਅਗਲਾ ਕਹੂਗਾ ਫਿਰ ਤੁਹਾਡੇ ਕੋਲ ਬਹੁਮਤ, ਮਤਲਬ ਗਿਆਰ੍ਹਵਾਂ ਕਾਉਂਸਲਰ ਨਹੀਂ ਹੈਗਾ, ਦਸ ਕਾਉਂਸਲਰ ਉੱਥੇ ਜਾ ਕੇ ਕੀ ਕਰਦੇ?
ਰੋਸ ਪ੍ਰਗਟਾ।
ਦੋਸ਼ ਤਾਂ ਤੁਹਾਡੇ ਉੱਪਰ ਲੱਗੇ ਨੇ ਨਾ ਵੀ ਤੁਸੀਂ ਸ- ਵੀ ਸਾਰੇ ਤੁਸੀਂ ਗਏ, ਸਾਰੇ ਨਹੀਂ ਗਏ, ਤੁਹਾਡੇ ਕੋਲ ਸਿੱਧੇ ਦੋਸ਼ ਲੱਗੇ ਨੇ ਵੀ ਸਿੰਗਲਾ ਸਾਹਿਬ ਨੇ ਇਹਨਾਂ ਨੂੰ ਸਾਡਾ ਉਹ ਕਰਿਆ।
ਹਾਂਜੀ। ਨਹੀਂ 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 ਸਿੰਗਲਾ ਸਾਹਿਬ ਦੀ ਤੁਸੀਂ ਇਹ ਦੱਸੋ, ਮਤਲਬ ਸਭ ਤੋਂ ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਚਾਹੁੰਦਾ
ਤੁਹਾਡੇ ਤੋਂ ਇੱਕ ਕਿਡਨੈਪ ਹੋਇਆ, ਤੁਸੀਂ ਤਾਂ ਸਾਰੇ ਹਾਜ਼ਰ
ਸੁਣੋ, ਨਾ ਨਾ, ਪਹਿਲੀ ਗੱਲ ਤਾਂ ਇੱਕ ਉਹ ਹੀ ਮਤ- ਅਸੀਂ ਦੇਖੋ, ਮੈਂ ਕਿਡਨੈਪ ਸ਼ਬਦ ਨਹੀਂ ਵਰਤਾ, ਚਾਹੇ ਉਹ ਰਜਾਮੰਦੀ ਚਾਹੇ ਉਹ ਰਜਾ ਨਾ ਨਾ ਮੈਂ- ਚਾਹੇ ਉਹ ਰਜਾਮੰਦੀ ਨਾਲ ਗਿਆ, ਸਾਨੂੰ ਨਹੀਂ ਪਤਾ ਉਹ ਕਿਵੇਂ ਗਏ, ਉਹ ਜਾਣੀ ਕਹਿਣ ਦਾ ਮਤਲਬ ਉਹਨਾਂ ਦਾ ਜਾਣੀ ਕਿ ਉਹਨਾਂ ਨੂੰ ਉਹ ਇਹਦੇ ਬਾਰੇ ਜਾਣੀ ਜਸਟੀਫਾਈ ਕਰ ਸਕਦੇ ਨੇ। ਅਸੀਂ ਇਹ ਗੱਲ ਬਿਲਕੁਲ ਨਹੀਂ ਕਹਿੰਦੇ ਹੈਗੇ, ਪਰ ਕਿਉਂਕਿ ਸਾਡਾ ਦਸ ਬੰਦਿਆਂ ਦਾ ਉੱਥੇ ਜਾਣ ਦਾ ਮੁੱਲ ਹੀ ਕੋਈ ਨਹੀਂ ਸੀ। ਅਗਲੇ ਕੋਲੇ ਦਸ ਦੇ ਨਾਲ ਮੰਨ ਲਓ ਤਿੰਨ ਬੰਦੇ ਬੈਠੇ ਨੇ, ਉਹਨੂੰ ਉਹ ਚੀਜ਼ ਸ਼ੋਰ ਹੈ। ਅੱਛਾ, ਦੂਜੀ ਚੀਜ਼ ਸੁਣੋ, ਦਸ ਬੰਦਿਆਂ ਤੋਂ ਬਾਅਦ ਦੂਜਾ ਕਿਹੜਾ ਕੰਮ ਸਿਖਾਲਾ ਸੀ ਸਾਡੇ ਹਰਵਿੰਦਰ
ਫਿਰ ਤਾਂ ਹੋ ਗਿਆ ਜੀ, ਭਾਵੇਂ ਤੁ- ਤੁਹਾਡਾ ਉਹ ਮਤਾ ਨਾ ਨਾ ਵੀ ਪਾਸ ਹੁੰਦਾ, ਜਦੋਂ ਤੁਸੀਂ ਚਾਰ ਦੇ ਮੁਕਾਬਲੇ ਉੱਤੇ ਦਸ ਖੜੇ ਹੁੰਦੇ, ਇੱਕ ਅਖਲਾਕੀ ਮੋਰਲੀ ਤੌਰ ਤੇ ਮਤਲਬ ਇਹ ਹੁੰਦਾ ਵੀ ਯਾਰ ਇੱਧਰ ਖੜੇ ਨੇ ਬੰਦੇ।
ਹਾਂਜੀ, ਉਹ ਤਾਂ ਦਾ ਹੁਣ ਵੀ ਬੈਠੇ ਨੇ ਜੀ।
ਮੱਟਰ ਸਾਹਿਬ, ਇੱਕ ਤਾਂ ਇੱਕ ਤਾਂ ਹੋਰ ਤੁਹਾਨੂੰ ਮੱਟਰ ਸਾਹਿਬ, ਇੱਕ ਤਾਂ ਇਹ ਜ਼ਰੂਰੀ ਹੈ ਵੀ ਉੱਥੇ ਉਹਨਾਂ ਦਾ ਚਾਰ ਦਾ ਜਾਣਨ ਦਾ ਕੋਈ ਮੌਜੂਦਗੀ ਕੋਈ ਜ਼ਰੂਰਤ ਨਹੀਂ ਸੀ ਜੀ।
ਇੱਥੇ ਉੱਥੇ ਕੱਲ
ਜਿਹੜਾ ਇਹ ਬੇਭਰੋਸਗੀ ਦਾ ਹੁੰਦਾ ਨਾ ਮਤਾ, ਇਹ ਮਤਲਬ ਕਿ ਆਪਾਂ ਨੇ ਗਿਆਰਾਂ ਨੇ ਸਾਈਨ ਕਰਕੇ ਦਿੱਤੇ ਨਾ, ਇਹ ਉਹਨਾਂ ਦਾ ਗਿਆਰਾਂ ਦਾ ਹੀ ਜਾਣਾ ਬਣਦਾ ਹੁੰਦਾ, ਦੂਸਰੇ ਚਾਰ ਦਾ ਉਹਦੇ ਵਿੱਚ ਕੋਈ ਵੈਲਿਡ ਨਹੀਂ ਕੋਈ ਇਹ।
ਆਹ ਗਿਆਰਾਂ ਦੀ ਗੱਲ ਕਰ।
ਉਹਨਾਂ ਦੀ ਕੋਈ ਜ਼ਰੂਰਤ ਨਹੀਂ, ਉਹ ਜਾਣ ਨਾ ਜਾਣ।
ਮਤਲਬ ਤੁਸੀਂ ਇਸ ਤੁਸੀਂ ਇਸ ਕਰਕੇ ਨਹੀਂ ਆਏ ਵੀ ਤੁਹਾਡੇ ਘੱਟ ਗਏ।
ਕਿਉਂ? ਹਾਂਜੀ।
ਸਾਡਾ ਇੱਕ ਬੰਦਾ ਉਹਦੇ 'ਚ ਯਾਨੀ ਕਿਸੇ ਵੀ ਰਜਾਮੰਦੀ ਨਾਲ ਜਾਂ ਦੂਜੇ ਤਰ੍ਹਾਂ
ਤਿੰਨ ਮੀਟਿੰਗਾਂ ਤਿੰਨ ਮੀਟਿੰਗਾਂ ਹੋ ਗਈਆਂ।
ਇਹ ਦੋ ਮੀਟਿੰਗਾਂ ਦੋਏ ਹੋਏ ਨਾ, ਪਹਿਲੀ ਤਾਂ ਕੈਂਸਲ ਹੋ ਗਈ ਸੀ ਜੀ।
ਤਿੰਨੇ ਮੰਨ ਰਹੇ ਨੇ ਨਾ।
ਨਾ, ਮੀਟਿੰਗਾਂ ਦੋਏ ਹੋਈਆਂ ਨੇ।
ਉਹ ਮੀਟਿੰਗ ਦਾ ਟਾਈਮ ਸੀ ਤਿੰਨ ਵਜੇ।
ਉਹ ਮੀਟਿੰਗ ਤਾਂ ਪ੍ਰਧਾਨ ਜੀ ਨੇ ਆਪ ਕੈਂਸਲ ਕੀਤੀ ਆ, ਉਹਦਾ ਉਹ ਪਿਆ।
ਦੁਪਹਿਰ ਦੁਪਹਿਰੇ ਤਿੰਨ ਵਜੇ ਮੀਟਿੰਗ ਸੀ, ਦਸ ਵਜੇ ਉਹਦਾ ਆ ਗਿਆ ਏਜੰਡਾ ਨਿਕਲ ਗਿਆ ਕੈਂਸਲ ਦਾ।
ਜਿਹੜੀ ਪਹਿਲੀ ਮੀਟਿੰਗ ਹੈ ਜੀ, ਜਿਹੜੀ ਪਹਿਲੀ ਮੀਟਿੰਗ ਹੈ- ਮਿੱਤਲ ਸਾਹਿਬ, ਮਿੱਤਲ ਸਾਹਿਬ, ਜਿਹੜੀ ਜਿਹੜੀ ਮਿੱਤਲ ਸਾਹਿਬ, ਜਿਹੜੀ ਪਹਿਲੀ ਮੀਟਿੰਗ ਆ, ਪ੍ਰਧਾਨ ਜੀ ਨੇ ਖੁਦ ਲੈਟਰ ਭੇਜਿਆ ਹੋਇਆ, ਸਤਾਰਾਂ ਤਰੀਕ ਦੀ ਮੀਟਿੰਗ ਉਹਨਾਂ ਨੇ ਖੁਦ ਰੱਦ ਕੀਤੀ।
ਪੰਜ ਘੰਟੇ ਪਹਿਲਾਂ ਜੀ।
ਆਹ ਆਹ ਲੈਟਰ ਤੁਹਾਡੇ ਸਾਹਮਣੇ ਹੈ ਜੀ।
ਪੰਜ ਘੰਟੇ ਪਹਿਲਾਂ ਤਿੰਨ ਵਜੇ ਦੀ ਸੀ ਉਹ, ਦਸ ਵਜੇ
ਜੀ, ਆਹ ਲੈਟਰ ਤੁਹਾਡੇ ਸਾਹਮਣੇ ਹੈ
ਮੋਬਾਈਲ ਦੇ ਤੁਹਾਨੂੰ ਭੇਜ ਦਿੰਦੇ
ਵੀਰ ਜੀ। ਉਹ ਤਾਂ ਹੁਣ ਚਲੋ ਤੁਸੀਂ ਮੀਡੀਆ ਨੇ ਦੇਖਿਆ,
ਲਿਖਤੀ ਰੂਪ ਨੂੰ
ਨਾ ਸਾਡੇ ਕਹਿਣ ਨਾਲ ਨਾ ਉਹਨਾਂ ਦੇ ਕਹਿਣ ਨਾਲ ਤਾਂ ਕੋਈ ਹੈਗਾ ਨਹੀਂ ਨਾ।
ਆਹ ਨਰਿੰਦਰ ਸਿੰਘ ਜੀ ਦੇ ਸਾਈਨ ਨੇ ਪ੍ਰਧਾਨ ਜੀ ਦੇ। ਜਿਹੜੀ ਪਹਿਲੀ ਮੀਟਿੰਗ ਉਹ ਪ੍ਰਧਾਨ ਜੀ ਨੇ ਆਪ ਕੈਂਸਲ ਕੀਤੀ ਹੈ।
ਆ ਪੜ੍ਹ ਵੀ ਲਓ ਪਹਿਲਾਂ ਤੁਸੀਂ, ਠੰਡੇ।
ਅਸੀਂ ਵੀ ਅਸੀਂ ਵੀ ਮੈਂ- ਮਿੱਤਲ ਸਾਹਿਬ ਔਨ ਕੈਮਰਾ ਹੀ ਕਹਿ ਰਹੇ ਹਾਂ ਵੀ ਸਤਾਰਾਂ ਤਰੀਕ ਨੂੰ ਉਹਨਾਂ ਨੇ ਸਾਨੂੰ ਖੁਦ ਲੈਟਰ ਭੇਜਿਆ।
ਤੁਹਾਡਾ ਬੰਦਾ ਗੈਰ ਹਾਜ਼ਰ ਹੋ ਗਿਆ, ਤੁਹਾਡਾ ਬੇਭਰੋਸਗੀ ਮਤਾ ਛੇ ਮਹੀਨੇ ਨਹੀਂ ਪੈ ਸਕਦਾ। ਹੁਣ ਤੁਹਾਡਾ ਕੀ ਐਕਸ਼ਨ ਆ? ਤੁਸੀਂ ਸਫਾਈ ਦੇਣੇ ਆਏ ਹੋ?
ਸਾਡਾ ਮੁੱਦਾ ਜਿਹੜਾ ਗੱਲ ਇਹ ਕਹੀ ਜਾ ਰਿਹਾ ਕਿ ਸ਼ਹਿਰ ਦੇ ਕੌਂਸਲਰ ਜਾਂ ਮਤਲਬ ਕਹਿਣ ਦਾ ਮਤਲਬ ਕੋਈ ਡਿਵੈਲਪਮੈਂਟ ਦੇ ਖਿਲਾਫ ਆ, ਕੋਈ ਡਿਵੈਲਪਮੈਂਟ ਦੇ ਖਿਲਾਫ ਨਹੀਂ ਹੈਗਾ। ਤੁਸੀਂ ਸਭ ਤੋਂ ਪਹਿਲਾਂ ਇਹ ਹੈ, ਪੰਦਰਾਂ ਕੌਂਸਲਰ ਨੇ ਸ਼ਹਿਰ ਦੇ, ਪੰਦਰਾਂ ਦੇ ਪੰਦਰਾਂ ਕੌਂਸਲਰ ਬਹਿ ਕੇ ਜੇ ਕਿਸੇ ਵਾਰਡ ਨੇ ਚੁਣੇ ਨੇ, ਕਿ ਉਹ ਬਹਿ ਕੇ ਇਹ ਡਿਸਕਸ ਵੀ ਨਹੀਂ ਕਰ ਸਕਦੇ ਵੀ ਤੇਰੇ ਵਾਰਡ 'ਚ ਕਿਹੜਾ ਕੰਮ ਜ਼ਰੂਰੀ ਹੈ? ਜੇ ਕੰਮ ਜ਼ਰੂਰੀ ਆ ਤਾਂ ਉਸ- ਜੇ ਲਾਲਕਾ ਜੀ ਦੇ ਵਾਰਡ 'ਚ ਕੰਮ ਹੋਊਗਾ, ਮਿੱਤਲ ਸਾਹਿਬ ਦੇ ਕੰਮ 'ਚ ਵਾਰਡ ਹੋਊਗਾ ਜਾਂ ਕਿਸੇ ਦੇ ਵੀ ਹੋਊਗਾ, ਉਹਦੇ 'ਚ ਉਹ ਬੰਦੇ ਨੂੰ ਸੰਤੁਸ਼ਟੀ ਹੋਊਗੀ ਕਿ ਮੇਰੇ ਵਾਰਡ 'ਚ ਕੰਮ ਹੋ ਗਿਆ। ਉਹ ਕਦੋਂ ਚਾਹੂਗਾ ਕਿ ਮੇਰੇ ਵਾਰਡ 'ਚ ਇਹ ਕੰਮ ਨਾ ਹੋਵੇ? ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਉਹ ਬੰਦੇ ਦੋ ਤਿੰਨ ਬੰਦੇ ਡਿਸਾਈਡ ਨਾ ਕਰਨ ਵੀ ਕਿਹੜੇ ਸ਼ਹਿਰ 'ਚ ਕੀ ਕਰਨਾ, ਵੀ ਦੋ ਦੋ ਕਰੋੜ।
ਕਹਿੰਦੇ ਮੈਡਮ ਨੇ ਕਿਹਾ, ਕਹਿੰਦੇ ਅਸੀਂ ਉਹਨਾਂ ਨੂੰ ਕਿਹਾ ਮੀਟਿੰਗ ਚ ਆਓ, ਆਪਣੇ ਵਾਰਡ ਦੇ ਕੰਮ ਦੱਸੋ, ਅਸੀਂ ਪਾਸ
ਸਰ, ਇੱਕ ਇੱਕ ਮਿੰਟ ਜੀ, ਮੈਂ ਤੁਸੀਂ ਮੈਡਮ ਨੇ ਕਿਹਾ ਤੁਹਾਨੂੰ ਅੱਜ ਉਹ ਮੀਟਿੰਗ ਰੱਖੀ ਹੋਈ ਸੀ। ਸਾਡੀ ਮੀਟਿੰਗ ਜਿਹੜੀ ਚੌਵੀ ਤਰੀਕ ਨੂੰ ਹੋਈ ਹੈ, ਸਾਡੇ ਸਾਰੇ ਕਾਉਂਸਲਰ ਉੱਥੇ ਗਏ ਨੇ। ਜਿਹੜੇ ਜਿਹੜੇ ਉਹਨਾਂ ਨੇ ਨੌ ਸਾਡੇ ਮੂਹਰੇ ਏਜੰਡਾ ਭੇਜਿਆ ਸੀਗਾ, ਨੌ ਦੇ ਨੌ ਜਿਹੜੇ ਉਹਨਾਂ ਦੇ ਏਜੰਡਾ ਸੀ, ਸਾਰੇ ਹੀ ਡਿਵ- ਮਤਲਬ ਕਿ ਉਹ ਪਾਸ ਹੋਏ ਨੇ।
ਅਸੀਂ ਕਿਹੜੇ ਏਜੰਡੇ 'ਚ ਪ- ਹੋਇਆ?
ਉਹ ਮੀਟਿੰਗ ਦਾ ਤਾਂ ਬਿਲਕੁਲ ਇਹ ਉਹਨਾਂ ਦੇ ਅਕੋਰਡਿੰਗ ਟੀ ਜਿਹੜਾ ਜਿਹੜਾ ਏਜੰਡਾ ਸੀਗਾ, ਉਹ ਪੂਰਾ ਹੋਇਆ। ਉਸ ਤੋਂ ਬਾਅਦ ਸਾਨੂੰ ਏਜੰਡਾ ਨਵਾਂ ਭੇਜ ਦੇਣ, ਜਿਹੜੇ ਜਿਹੜਾ ਅਸੀਂ ਉੱਥੇ ਜਾਵਾਂਗੇ, ਡਿਵੈਲਪਮੈਂਟ ਦੇ ਕੰਮ ਹੋਣਗੇ।
ਪੂਰਾ ਹੀ ਹੋਇਆ।
ਕਾਲ ਤਾਂ ਕਰੋ ਨਾ ਜੀ, ਵਿਦਆਊਟ ਕਾਲਿੰਗ ਕਿਵੇਂ ਪੋਸੀਬਿਲਿਟੀ ਹੈ ਜੀ?
ਜਿਹੜੇ ਇਤਰਾਜ਼ ਕੀਤਾ ਉਹ ਅਸੀਂ ਕੱਟਦੇ ਕੰਮ, ਜਿਹੜੇ ਪਾਸ ਹੋਏ ਨੇ ਉਹ ਕਰਤੇ।
Yes, ਹਾਂ, ਯੈਸ।
ਇਸ ਤੋਂ ਬਿਨਾਂ ਜੀ ਅਸੀਂ ਜਿਹੜੇ ਏਜੰਡੇ ਤੋਂ ਬਿਨਾਂ ਵੀ ਦੋ ਕੰਮ ਅਸੀਂ ਹੋਰ ਉੱਥੇ ਪਾਸ ਕਰਵਾ ਕੇ ਆਏ ਆ। ਉਹਦੇ ਚ ਦਸ ਲੱਖ ਰੁਪਏ ਅਸੀਂ ਪਾਸ ਕਰਾਇਆ ਐਲਈਡੀ ਲਾਈਟਾਂ ਲਈ, ਵੀ ਉਹ ਵੀ ਬਹੁਤ ਵੱਡੀ ਸਮੱਸਿਆ ਸ਼ਹਿਰ ਦੀ। ਉਹ ਦਸ ਲੱਖ ਪਵਾਤਾ, ਵੀ ਉਹਨਾਂ ਨੂੰ ਵੀ ਇਹ ਕਿਹਾ ਵੀ ਇਹ ਤਕਰੀਬਨ ਸਾਰੇ ਵਾਰਡਾਂ 'ਚ ਉਨੀਆਂ ਲੋੜ ਮੁਤਾਬਕ ਜਿੰਨਾ ਕਹੇਗਾ ਵੀ ਉਹਨਾਂ ਸਾਰੇ ਕੰਮਾਂ ਹੋਵੇ। ਤੇ ਇੱਕ ਸਾਡਾ ਡੰਪ ਦਾ ਕੰਮ ਆ, ਇੱਕ ਅਸੀਂ ਡੰਪ ਵਾਲਾ ਉੱਥੇ ਤਕਰੀਬਨ ਉਹ ਬਿਆਲੀ ਲੱਖ ਤੋਂ ਲੈ ਕੇ ਅਠਤਾਲੀ ਲੱਖ ਤੱਕ ਉਹਦੀ ਅਮਾਉਂਟ ਬਣੂਗੀ। ਆਪਣਾ ਮੇਨ ਡੰਪ ਆ ਜਿਹੜਾ ਸ਼ਹਿਰ ਦਾ ਨਾ ਜੀ, ਉਹਦਾ ਸਫਾਈ ਕਰਨ ਵਾਸਤੇ ਅਸੀਂ ਦੋ ਕੰਮ ਇਹ ਐਕਸਟਰਾ ਵੀ ਕਰਕੇ ਆਏ, ਜਿਹੜੇ ਉਹ ਸ਼ਹਿਰ ਲਈ ਅਤੀ ਜ਼ਰੂਰੀ ਸੀ ਦੋਨੋਂ।
ਸਾਨੂੰ ਇੱਕ ਇਹ ਦੱਸੋ, ਜਿਹੜਾ ਤੁਹਾਡੇ ਤੇ ਦੋਸ਼ ਲਾਇਆ ਗਿਆ ਕਿ ਜਿਹੜੇ ਵਿਕਾਸ ਦੇ ਕੰਮ ਨੇ ਉਹਨਾਂ ਦੇ ਵਿੱਚ ਅੜਿੱਕਾ ਬਣ ਰਹੇ ਨੇ ਵਿਜੇਂਦਰ ਸਿੰਗਲਾ ਤੇ ਉਹਦੇ ਸਾਥੀ ਐਮਸੀ, ਉਹਦੇ ਤੇ ਸਪਸ਼ਟੀਕਰਨ ਕੀ ਦੇਣਾ ਚਾਹੁੰਦੇ ਹੋ?
ਸਰ, ਅਸੀਂ
ਤੁਸੀਂ ਉਹਦੇ ਕੀ ਕਹਿਣਾ ਚਾਹੁੰਦੇ ਹੋ ਉਹ?
ਸਪਸ਼ਟੀਕਰਨ ਸਪਸ਼ਟੀਕਰਨ ਤਾਂ ਇਹੀ ਦੇ ਰਹੇ ਹਾਂ ਜੀ, ਸਾਨੂੰ ਕਿਸੇ ਐਂਗਲ ਤੋਂ ਦੱਸਣ ਤਾਂ ਅਸੀਂ ਵੀ ਆਹ ਵਿਕਾਸ ਦੇ ਕੰਮਾਂ 'ਚ ਅਸੀਂ ਰੋੜਾ ਬਣੇ।
ਕੋਈ ਵੀ ਜਸਟੀਫਾਈਡ ਜਸਟੀਫਾਈਡ ਗੱਲ ਸਾਨੂੰ ਕਹਿਣ ਵੀ ਸੁਣਨੇ ਇਸ ਗੱਲ ਤੇ ਰੋੜਾ
ਕਿਸੇ ਕਹਿਣ ਨੂੰ ਤਾਂ ਅਸੀਂ ਵੀ ਕਹਿ ਸਕਦੇ ਹਾਂ।
ਦੇਖੋ ਜੀ, ਦੋ
ਬਣਿਓ।
ਵੀ ਆਹ ਕੰਮ ਆਪਣੇ ਸ਼ਹਿਰ ਲਈ ਅਤੀ ਜ਼ਰੂਰੀ ਸੀ, ਜੇਸੀਬੀ ਦਾ ਮਤਾ ਪਾਇਆ ਜੀ ਇਹਦੇ 'ਚ, ਸ਼ਹਿਰ ਲਈ ਅਸੀਂ ਜੇਸੀਬੀ ਦਾ ਇੱਕ ਉਹ ਉਹ ਲੋੜ ਸੀ ਆਪਾਂ ਨੂੰ
ਮੈਂ ਕਹਿੰਦਾ ਸ਼ਹਿਰ ਦੀਆਂ ਸ- ਦੇਖੋ ਜੀ, ਹੁਣ ਤੱਕ ਪਿਛਲੇ
ਇਹ
ਪਤਾ।
ਗਿਆਰਾਂ ਮਹੀਨਿਆਂ 'ਚ ਪਿਛਲੇ ਗਿਆਰਾਂ ਮਹੀਨਿਆਂ 'ਚ ਸਿਰਫ ਦੋ ਮੀਟਿੰਗਾਂ ਹੋਈਆਂ। ਇੱਕ ਮੀਟਿੰਗ ਬਾਰਾਂ ਅਗਸਤ ਨੂੰ ਹੋਈ ਜਿਹੜੀ ਸੌ ਪਰਸੈਂਟ ਪ੍ਰਵਾਨ ਹੋਈ। ਬਾਰਾਂ ਅਗਸਤ ਵਾਲੀ ਮੀਟਿੰਗ ਸੌ ਪਰਸੈਂਟ ਪ੍ਰਵਾਨ ਹੋਈ, ਉਹ ਦੋ ਕਰੋੜ ਚਾਰ ਕਰੋੜ ਜਿੰਨੇ ਦੇ ਵੀ ਕੰਮ ਸੀ। ਜਿਹੜੀ ਆਹ ਮੀਟਿੰਗ ਸੀ ਇਹ ਨੱਬੇ ਪਰਸੈਂਟ ਤੋਂ ਲੈ ਕੇ ਪਚਾਨਵੇਂ ਪਰਸੈਂਟ ਪ੍ਰਵਾਨ ਹੋਈ। ਈਵਨ ਕਿ ਦੋ ਚਾਰ ਕੰਮ ਦੂਜੇ, ਸਿਰਫ ਇਕੱਲੇ ਇੱਕ ਵਾਰਡ ਦੇ ਕੰਮ ਤੇ ਇਤਰਾਜ਼ ਪ੍ਰਗਟ ਕੀਤਾ ਗਿਆ ਕਿ ਦੋ ਮਤਲਬ ਡੇਢ ਤੋਂ ਦੋ ਕਰੋੜ ਦੇ ਕੰਮ ਇੱਕੋ ਵਾਰ, ਜਿਹਦਾ ਕਿ ਸਾਨੂੰ ਏਜੰਡਾ ਪਹਿਲਾਂ ਭੇਜਿਆ ਤੱਕ ਨਹੀਂ ਗਿਆ। ਨਹੀਂ, ਅੱਜ ਤੱਕ ਕਦੇ ਇਹ ਨਹੀਂ ਹੋਇਆ ਨਗਰ ਕੌਂਸਲ ਜੇ ਕੰਮ ਹੋਣੇ, ਚਲੋ ਇੱਕ ਦੋ ਕੰਮ ਬਾਅਦ ਚ ਪ੍ਰਵਾਨਗੀ ਅਨੁਸਾਰ ਪੈ ਜਾਂਦੇ ਨੇ ਪ੍ਰਧਾਨ ਜੀ ਦੀ ਆਗਿਆ ਅਨੁਸਾਰ ਕਿ ਆਹ ਕੰਮ ਜ਼ਰੂਰੀ ਨਹੀਂ, ਜਿਵੇਂ ਇਹਨੇ ਹੁਣ ਦੱਸਿਆ ਤੇਜੀ ਨੇ ਕਿ ਇਸ ਤਰ੍ਹਾਂ ਕਰਕੇ ਆਹ ਫਲਾਣੇ ਫਲਾਣੇ ਕੰਮ ਅਸੀਂ ਦਸ ਲੱਖ ਵਾਲਾ ਐਲਈਡੀ ਵਾਲਾ ਤੇ ਦੂ- ਦੂਜਾ ਡੰਪ ਵਾਲਾ ਵੀ ਉਹ ਮੁੱਦੇ ਬਾਅਦ ਚ ਪਾਏ। ਪਰ ਇਸ ਤਰ੍ਹਾਂ ਨਹੀਂ ਨਾ ਹੈਗਾ ਵੀ ਦੋ ਦੋ ਤਿੰਨ ਤਿੰਨ ਕਰੋੜ ਦੇ ਆਪਾਂ ਜਾਣੀ ਕਿ ਏਜੰਡੇ 'ਚ ਭੇਜੀ ਨਾ ਤੇ ਬਾਅਦ ਚ ਪ੍ਰਧਾਨ ਜਿਹੜਾ ਕੰਮ ਕਰਦਾ ਆਪਾਂ ਆਪਦੀ ਮਨਮਰਜ਼ੀ ਮੁਤਾਬਕ ਪਾ ਲਈਏ।
ਤੁਸੀਂ ਦੋਸ਼ਾਂ ਨੂੰ ਨਕਾਰਦੇ ਹੋ ਸਾਰੇ ਨੂੰ?
ਬਿਲਕੁਲ ਦੋਸ਼ਾਂ ਤੋਂ ਸਿਰੇ ਤੋਂ ਨਕਾਰਦੇ ਹਾਂ ਜੀ ਅਸੀਂ।
ਅੱਗੇ ਵਾਸਤੇ ਵੀ ਸਾਰਿਆਂ ਨੂੰ ਭਰੋਸਾ ਦਿਵਾਉਂਦੇ ਹਾਂ ਵੀ ਡਿਵੈਲਪਮੈਂਟ ਦੇ ਕੰਮ 'ਚ ਕਦੀ ਵੀ ਵਿਜੇਂਦਰ ਸਿੰਗਲੇ ਦਾ ਰੋਲ ਨਹੀਂ ਰਿਹਾ।
ਨਾਲੇ ਡਿਵੈਲਪਮੈਂਟ ਦੇ ਮਾਮਲੇ 'ਚ ਸਿੰਗਲਾ ਸਾਹਿਬ ਨੂੰ ਉਹ ਕਰ ਸਿੰਗਲਾ ਸਾਹਿਬ ਨੂੰ ਇਹ ਕਹਿਣ ਦੀ ਜ਼ਰੂਰਤ ਹੈ, ਇਕੱਲੇ ਇਕੱਲੇ ਸੰਗਰੂਰ ਹਲਕੇ ਦੇ ਲੋਕਾਂ ਨੂੰ, ਭਵਾਨੀਗੜ੍ਹ ਦੇ ਲੋਕਾਂ ਨੂੰ ਪਤਾ ਵੀ ਜਿੰਨੇ ਕੰਮਕਾਰ ਸਿੰਗਲਾ ਸਾਹਿਬ ਦੇ ਹੁੰਦੇ ਹੋਏ ਹੈ ਉਹ ਕਿਸੇ। ਅੱਛਾ, ਇੱਕ ਗੱਲ ਮੈਂ ਹੋਰ ਕਹਿਣਾ ਚਾ ਕਹਿਣੀ ਚਾਹੂੰਗਾ, ਸਾਢੇ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਜਿਹੜੀ ਸਭ ਤੋਂ ਇੱਕ ਇੱਕ ਚੀਜ਼ ਮੈਂ ਕਹਿੰਦਾ ਛੁੱਟ ਰਹੀ ਸੀ, ਸਾਢੇ ਤਿੰਨ ਸਾਲ ਇਹ ਸਰਕਾਰ ਬਣੀ ਨੂੰ ਹੋ ਗਏ। ਮੈਂ ਮਤਲਬ ਮਾਨਯੋਗ ਐਮਐਲਏ ਸਾਹਿਬ ਤੇ ਸਰਕਾਰ ਤੋਂ ਮਤਲਬ ਇਹ ਬੇਨਤੀ ਵੀ ਕਰਦਾ ਤੇ ਪੁੱਛਦਾ ਵੀ ਹਾਂ, ਇਹਨਾਂ ਸਾਢੇ ਤਿੰਨ ਸਾਲਾਂ ਦੇ ਵਿੱਚ ਕੀ ਨਗਰ ਕੌਂਸਲ ਭਵਾਨੀਗੜ੍ਹ ਨੂੰ ਇੱਕ ਰੁਪਈਆ ਵੀ ਸਰਕਾਰ ਵੱਲੋਂ ਆਇਆ? ਨਾਟ ਏ ਸਿੰਗਲ ਪੈਨੀ। ਇੱਕ ਸਾਨੂੰ ਸਾਢੇ ਤਿੰਨ ਸਾਲਾਂ 'ਚ ਇਹ ਦੱਸ ਦਿਓ ਤੁਸੀਂ, ਮਤਲਬ ਡਿਵੈਲਪਮੈਂਟ ਦੀਆਂ ਗੱਲਾਂ ਹੋ ਰਹੀਆਂ ਨੇ, ਸਾਨੂੰ ਸਾਢੇ ਤਿੰਨ ਸਾਲਾਂ 'ਚ ਨਗਰ ਕੌਂਸਲ ਨੂੰ ਸਰਕਾਰ ਨੇ ਦਿੱਤਾ ਕੀ ਹੈ? ਇੱਕ ਰੁਪਈਆ ਨਗਰ ਸਰਕਾਰ ਵੱਲੋਂ ਆਇਆ ਸਾਨੂੰ? ਇਹ ਜਿੰਨੇ ਫੰਡ ਨੇ ਲੋਕਾਂ ਦੇ ਟੈਕਸ ਨਾਲ ਇਕੱਠੇ ਹੋਏ ਹੋਏ ਪੈਸੇ ਨੇ ਨਗਰ ਕੌਂਸਲ ਦੇ ਵਿੱਚ ਜੋ ਹੈਗਾ, ਇਹਨਾਂ ਫੰਡਾਂ ਦੀ ਦੁਰਵਰਤੋਂ ਨਹੀਂ ਹੋਣੀ ਚਾਹੀਦੀ। ਸਰਕਾਰ ਵੱਲੋਂ ਸਾਨੂੰ ਸਾਢੇ ਤਿੰਨ ਸਾਲਾਂ 'ਚ ਇੱਕ ਰੁਪਏ ਦੀ ਗ੍ਰਾਂਟ ਨਹੀਂ ਆਈ ਹੈਗੀ।
ਸਰਕਾਰ ਫੰਡ ਕਿਵੇਂ ਭੇਜਦੀ? ਤੋਂ ਪਹਿਲਾਂ ਹੀ ਇੰਨਾ ਪੈਸਾ ਪਿਆ ਸੀ, ਉਹ ਤਾਂ ਖਰਚੋ ਪਹਿਲਾਂ। ਸਰਕਾਰ ਫੇਰੇ ਫੰਡ ਭੇਜੂਗੀ ਤੁਹਾਨੂੰ।
ਉਹ ਸਿੰਘ ਸਿੰਗਲਾ ਸਿੰਗਲਾ ਸਾਹਿਬ, ਫਿਰ ਦੋ ਮੀਟਿੰਗਾਂ ਹੋਈਆਂ, ਦੱਸੋ ਕਿਹੜੇ ਬੰਦੇ ਨੇ ਮਤੇ ਤੋਂ ਕੀਤਾ?
ਆਲਰੇਡੀ ਪਹਿਲਾਂ ਹੀ ਕਹਿੰਦੇ ਅੱਠ ਨੌ ਕਰੋੜ ਰੁਪਇਆ ਪਿਆ ਸੀ।
ਪਹਿਲਾਂ ਤਾਂ ਮੈਨੂੰ ਨਾ ਪ੍ਰਧਾਨਗੀ ਤੋਂ ਉਤਾਰ ਕੇ ਵੀ ਐ ਵੀ ਕਾਂਗਰਸ ਦਾ ਪ੍ਰਧਾਨ ਹੈ, ਜੇ ਇਹ ਕੰਮ ਕਰੂਗਾ ਸਾਡਾ ਸ਼ਾਇਦ ਸਿਸਟਮ ਨਾ ਹੋ- ਹੋਵੇ, ਮੈਨੂੰ ਸਸਪੈਂਡ ਕਰਾਇਆ ਗਿਆ। ਉਹ ਤੋਂ ਬਾਅਦ ਚ ਇਹ ਪ੍ਰਧਾਨ ਬਣ ਲਿਆ। ਦੋ ਮੀਟਿੰਗਾਂ ਹੋ ਗਈਆਂ, ਦੱਸੋ ਤੁਸੀਂ ਦੋਨੇ ਮੀਟਿੰਗਾਂ 'ਚ ਬੰਦੇ ਭੱਜੇ ਕਿੱਥੋਂ ਨੇ?
ਉਹ ਭੱਜੇ ਤਾਂ ਇਹ ਵੀਰੇ ਤੁਹਾਡੀ ਕਾਂਗਰਸੀ ਨੇ ਤੇਰਾ ਮੈਂਬਰ, ਕਿਤੇ ਚਾਰ ਉਧਰ ਵਗ ਜਾਂਦੇ ਨੇ, ਕਿਤੇ ਉਧਰ ਵਗ ਜਾਂਦੇ ਨੇ।
ਹਾਂਜੀ, ਉਹ ਕੁਛ ਕੁਛ ਗੱਲਾਂ ਮੱਟਰਾਂ ਸਾਹਿਬ ਨਿੱਜੀ ਨੇ, ਉਹ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਵੀ ਤੁਸੀਂ ਐਂ ਕਰੋ, ਨਰਿੰਦਰ ਸਿੰਘ ਹਾਕੀ ਮੇਰਾ ਛੋਟਾ ਭਾਈ ਆ, ਪ੍ਰਧਾਨ ਹੈ, ਆਪਦੇ ਕੋਲੇ ਬੁਲਾ ਲਿਓ।
ਸਰਕਾਰ ਦਾ ਕੀ ਹੋਣਾ?
ਮੈਂ ਇਕੱਲਾ ਆ ਜਾਊਂਗਾ, ਉਹਨੂੰ ਇਕੱਲੇ ਨੂੰ ਬੁਲਾ ਲਿਓ। ਜਿੱਥੇ ਮੇਰੀ ਕਮੀ ਪੇਸ਼ੀ ਹੋ ਮੈਨੂੰ ਕਹਿ ਦਿਓ।
ਨਹੀਂ, ਇਹਦੇ ਚ ਐ ਵੀ ਲੱਗਦਾ ਤੁਹਾਡੇ ਦੋਵਾਂ ਦੇ ਆਪਦੇ ਕਲੇਸ਼ ਦੇ ਵਿੱਚ ਮਤਲਬ ਕਿ
ਨਹੀਂ ਨਹੀਂ, ਸਾਡਾ ਸਾਡਾ ਨਹੀਂ, ਸਾਡਾ ਨਹੀਂ, ਨਹੀਂ, ਨਹੀਂ,
ਵੀਰ ਜੀ, ਸ਼ਹਿਰ ਦਾ ਆਹ ਦੇਖੋ, ਆਹ ਦੇਖੋ, ਆਹ ਕੰਮ ਜਿਹੜੇ ਸਾਨੂੰ ਦ- ਦੱਸੇ ਗਏ ਸਾਰੇ।
ਇੱਕ ਮਿੰਟ ਬਲਵਿੰਦਰ,
ਮੇਰੀ ਮੇਰੀ ਬੇਨਤੀ ਤਾਂ ਸੁਣੋ।
ਦੇਖੋ ਪਤਾ ਕੀ ਹੈ ਜੀ, ਇਹ ਮੌਜੂਦਾ ਮੀਟਿੰਗ ਦੇ ਵਿੱਚ ਸੀਗੇ ਕਾਉਂਸਲਰ, ਤੁਹਾਨੂੰ ਹਰ ਇੱਕ ਗੱਲ ਬਰੀਫ ਕਰਨਾ ਚਾਹੁੰਦੇ ਨੇ, ਪਲੀਜ਼ ਇਹਦੇ ਕਨੇ ਇੰਟੈਂਸ਼ਨਲੀ ਚੈੱਕ
ਸਾਡੇ ਆਹ ਦੇਖੋ ਕੰਮ ਤੁਹਾਨੂੰ ਦੇ ਦਾਂਗੇ ਇਹਦੀ ਕਾਪੀ। ਸਾਡੇ ਸਾਹਮਣੇ ਮੰਨ ਲਓ ਸੌ ਕੰਮ ਆਇਆ ਸਾਡੇ ਸਰ ਧਿਆਨ 'ਚ, ਅਸੀਂ ਉਹਦੇ ਚੋਂ ਪਚਾਨਵੇਂ ਪਾਸ ਹੀ ਕਰਤੇ।
ਵੀ ਦੱਸੋ ਉੱਥੇ ਮਗਰ ਕੀ ਰਹਿ ਗਿਆ?
ਤਕਰੀਬਨ ਜੇ ਡੰਪ ਵਾਲਾ ਲਾਈਏ ਇੱਕ ਆਪਾਂ, ਇੱਕ ਐਲਈਡੀ ਲਾਈਟਾਂ ਵਾਲਾ ਲਾਈਏ, ਉਹ ਮੌਕੇ ਤੇ ਵਿਚਾਰਿਆ ਗਿਆ, ਉਹ ਵੀ ਪਾਸ ਕੀਤਾ ਗਿਆ। ਅਸੀਂ ਤਾਂ ਸੌ ਪਰਸੈਂਟ ਤੋਂ ਵੀ ਵੱਧ ਕੰਮ ਪਾਸ ਕਰਤੇ।
ਸਿਰਫ ਇਕੱਲਾ ਉਹ ਇੱਕ ਵਾਰ ਦੇ ਕੰਮ ਜਿਹਦੇ ਇਤਰਾਜ਼ ਕੀਤਾ ਹੋਰ ਤਾਂ ਕੋਈ ਮੁੱਦੇ ਨੇ ਨਕਾਰਿਆ
ਹੁਣ ਇੱਕ ਵਾਰ ਲਈ ਅਸੀਂ ਮੇਰੀ ਗੱਲ ਮੇਰੀ ਗੱਲ ਸੁਣੋ ਜੀ। ਮੇਰਾ ਵਾਰਡ ਹੈ।
ਰੋਸ ਆ ਨਾ ਉਹਨੂੰ, ਉਹ ਜਿਹੜਾ ਤੁਸੀਂ ਦੋ ਕਰੋੜ ਵਾਲਾ, ਉਹਨੂੰ ਸਹੀ ਢੰਗ ਨਾਲ ਦੱਸੋ ਸਾਹਮਣੇ ਵੀ ਉਹਦੇ ਕਰਕੇ ਨਹੀਂ ਗਏ ਜਾਂ ਕਿਹਦੇ ਕਰਕੇ ਨਹੀਂ ਗਏ। ਅਜੇ ਗੱਲ ਗੱਲ ਹੈ ਜਿਹੜੀ
ਸਿੱਧੂ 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 ਸਾਹਿਬ, ਇੱਕ ਗੱਲ ਹੈ,
ਸਿੱਧੂ ਸਾਹਿਬ, ਅਸੀਂ ਤਾਂ ਇਹ ਕਹਿ ਰਹੇ ਹਾਂ ਵੀ ਜਿਹੜਾ ਅਸੀਂ ਕੰਮ ਜਿੱਥੇ ਅਸੀਂ ਭਰੋਸਾ ਨਹੀਂ ਜਤਾਇਆ ਹਾਊਸ ਨੇ, ਉਹ ਸਿਰਫ ਇੱਕ ਵਾਰਡ ਦੇ ਕੰਮਾਂ ਤੇ ਨਹੀਂ ਜਤਾਇਆ ਗਿਆ। ਸਿਰਫ ਉਹ ਵਾਰਡ 'ਚ ਦੋ ਕਰੋੜ ਦੇ ਕੰਮ ਸੀ, ਉਹਦੇ 'ਚ ਤਕਰੀਬਨ ਅੱਠ ਤੋਂ ਦਸ ਕੰਮ ਇਹੋ ਜਿਹੇ ਸੀ। ਜਿਵੇਂ ਮੇਰੇ ਵਾਰਡ 'ਚ ਇੱਕ ਰੁਪਏ ਦਾ ਕੰਮ ਨਹੀਂ ਸੀ, ਇਹਨਾਂ ਦੇ ਵਾਰਡ 'ਚ ਇੱਕ ਰੁਪਏ ਦਾ ਕੰਮ ਨਹੀਂ ਸੀ, ਵੀਰ ਜੀ ਦੇ ਕੰਮ 'ਚ ਇੱਕ ਰੁਪਏ ਦਾ ਕੰਮ ਨਹੀਂ ਸੀ, ਇੱਧਰ ਇੱਕ ਰੁਪਏ ਦਾ ਕੰਮ ਨਹੀਂ ਸੀ, ਇੱਧਰ ਨਹੀਂ ਸੀ, ਇੱਧਰ ਨਹੀਂ ਸੀ, ਇੱਧਰ ਨਹੀਂ ਸੀ। ਅਸੀਂ ਜਿਹੜੇ ਮੌਜੂਦਾ ਕ- ਇੱਥੇ ਬੈਠੇ ਆ ਕਾਉਂਸਲਰ, ਸਾਡੇ ਇੱਕ ਰੁਪਏ ਦਾ ਕੰਮ ਉਹ ਸਾਬਤ ਕਰ ਦੇਣ ਵੀ ਤੁਹਾਡੀ ਆ ਗਲੀ, ਨਾਲੀ ਜਾਂ ਕੋਈ ਛੋਟਾ ਪਾਈਪ ਦਾ ਟੋਟਾ ਹੀ ਤੁਹਾਡੇ ਲਈ ਪਾਸ ਕਰਿਆ ਹੋਵੇ ਅਸੀਂ।
ਉਹ ਤੋਂ ਪੁੱਛਿਆ ਵੀ ਨਹੀਂ ਗਿਆ?
ਨਹੀਂ ਪੁੱਛਿਆ ਗਿਆ। ਉਹਦੇ ਲਈ ਸਾਡਾ ਵਿਰੋਧ ਕਰਨਾ ਬਣਦਾ। ਇਹ ਅਸੀਂ ਅੱਗੇ ਵੀ ਬਰਦਾਸ਼ਤ ਨਹੀਂ ਕਰਾਂਗੇ ਵੀ ਇੱਕ ਵਾਰਡ 'ਚ ਦੋ ਕਰੋੜ ਦਾ ਕੰਮ ਹੋਵੇ, ਦੂਸਰੇ ਵਾਰਡ ਲਈ ਦੋ ਰੁਪਏ ਵੀ ਨਾ ਹੋਣ।
ਤੁਹਾਡਾ ਕਹਿਣ ਦਾ ਮਤਲਬ ਹੈ ਵੀ ਸਾਰਿਆਂ ਨੂੰ ਵੰਡ ਕੇ
ਹਾਂਜੀ, ਘੱਟ ਵੱਧ ਹੋ ਸਕਦਾ, ਕੋਈ ਦਿੱਕਤ ਨਹੀਂ। ਕੋਈ ਵਾਰਡ ਵੱਡਾ, ਕੋਈ ਛੋਟਾ, ਕਿਤੇ ਜ਼ਰੂਰਤਾਂ ਵੱਧ ਨੇ।
ਅਸੀਂ ਕਹਿੰਦੇ ਆ ਵੀ ਜਿਹੜੇ ਫੰਡ ਨੇ ਉਹਨਾਂ ਦੀ ਦੁਰਵਰਤੋਂ ਨਾ ਕਰੋ। ਜਿਹੜਾ ਉਹ ਜੈਨੂਨ ਕੰਮ ਹੈ, ਜਿੱਥੇ ਹੋਣ ਵਾਲਾ, ਪ੍ਰਾਇੋਰਟੀ ਦੇ ਉੱਤੇ ਕਰਾਓ। ਅਸੀਂ ਹਰ ਇੱਕ ਮੁੱਦੇ ਦੇ ਉੱਤੇ ਸਰਕਾਰ ਨੂੰ ਸਪੋਰਟ ਕਰਨ ਨੂੰ ਤਿਆਰ ਹਾਂ, ਪਰ ਉਹ ਹੋਵੇ ਉਹ ਡਿਵੈਲਪਮੈਂਟ ਦਾ ਮੁੱਦਾ।
ਡੰਪ ਵਾਲਾ ਮੈਟਰ ਸਾਡੇ ਈਓ ਸਾਹਿਬ ਨੇ ਮੌਕੇ ਦੀ ਮੌਕੇ ਧਿਆਨ ਚ ਲਿਆਤਾ।
ਸਾਨੇ ਹੁਣ ਇੱਕ ਉਹਦੇ ਤੇ ਮੁੱਦਾ ਬਹੁਤ ਮੁ- ਅਮ ਗੰਭੀਰ ਮੁ- ਮਤਲਬ ਕਿ ਮੁੱਦਾ ਲਾ ਲਓ, ਨਾਭਾ ਰੋਡ ਤੇ ਉਹਨਾਂ ਨੇ ਇੱਕ ਟੈਂਕਰ ਸੀਗਾ ਪਾਣੀ ਦਾ, ਵੀ ਉਹਨੂੰ ਸੱਕ ਕਰਕੇ ਉਹ ਕਿਤੇ ਡਰੇਨ ਕਰਕੇ ਆਇਆ ਕਰੂਗਾ। ਕਿ is it possible ਵੀ ਉਹ ਡਰੇਨ ਮਤਲਬ ਕਿ ਸੱਕ ਕਰਕੇ ਉੱਥੋਂ ਪਾਣੀ ਦਾ ਮੁੱਦਾ ਖਤਮ ਹੋ ਜਾਊਗਾ?
ਇੱਕ ਟੈਂਕਰ ਖਤਮ ਕਰ ਸਕਦਾ ਜੀ ਉੱਥੇ?
ਉਹਦੀ ਗਿਣਤੀ
ਉਹਦੇ ਵਿੱਚ ਨੰਬਰ, ਉਹਦੇ ਵਿੱਚ ਕੋਈ ਵੀ ਉਹਦੇ ਟੈਂਕਰ ਦੀ ਗਿਣਤੀ ਨਹੀਂ ਦੱਸੀ ਕਿ ਵੀ ਇੱਕ ਦਿਨ ਦੇ ਵਿੱਚ ਕਿੰਨੇ ਟੈਂਕਰ ਉੱਥੋਂ ਸੱਕ ਕਰਕੇ ਉਹਨੂੰ ਅੱਗੇ ਡਰੇਨ ਕਰਨਗੇ।
ਵੀ ਇੱਕ ਟੈਂਕਰ ਦਾ ਉਹਦਾ ਕਹਿੰਦੇ ਐਸਟੀਮੇਟ ਪਾਓ ਵੀ ਪੰਦਰਾਂ ਸੌ ਰੁਪਇਆ, ਇੱਕ ਟੈਂਕਰ।
ਉਹਦਾ ਪੰਦਰਾਂ ਸੌ ਰੁਪਇਆ ਪਰ ਗੇੜੇ ਦਾ ਸੀ।
ਉਹਦੇ ਲਈ ਅਸੀਂ ਮੁਖਾਲਫਤ ਕਰੀਏ, ਹਾਊਸ ਨੇ ਪ੍ਰਵਾਨ ਨਹੀਂ ਕਰਿਆ।
ਉਹਦਾ ਐਲੀਗੇਸ਼ਨ ਜੇ ਉਹਦੇ ਤੇ ਕੱਲ ਇਨ ਕੇਸ ਕੱਲ੍ਹ ਨੂੰ ਉਹ ਕਰਪਸ਼ਨ ਦਾ ਮੁੱਦਾ ਬਣ ਜਾਂਦਾ ਹੈ, ਤਾਂ ਉਹਦੇ ਵਿੱਚ ਅਸੀਂ ਉਹਨੂੰ ਜਸਟੀਫਾਈਡ ਕਿਵੇਂ ਕਰਾਂਗੇ? ਇਸ ਮੁੱਦੇ ਤੇ ਜੇ ਅਸੀਂ ਗਲਤ ਹਾਂ ਤਾਂ ਬਈ ਤੁਸੀਂ ਮੀਡੀਆ ਬੈਠੇ ਹੋ ਤਾਂ ਤੁਸੀਂ ਦੱਸੋ ਵੀ ਅਸੀਂ ਗਲਤ ਹਾਂ ਇਹਦੇ 'ਤੇ।
ਵਿਕਾਸ ਦੇ ਮੁੱਦੇ ਤੇ ਮਤਲਬ ਤੁਸੀਂ ਕਹਿੰਦੇ
ਅਸੀਂ ਵਿਕਾਸ ਦੇ ਮੁੱਦੇ ਤੇ ਅਸੀਂ ਉਹਨਾਂ ਨਾਲੋਂ ਪਹਿਲਾਂ ਖੜੇ ਹਾਂ ਜੀ।
ਅਸੀਂ ਸਹਿਮਤ ਤੁ- ਤੁਸੀਂ ਆਪ ਪੜ੍ਹ ਲਿਓ ਜੀ, ਤੁਸੀਂ ਵੀ ਬਾਅਦ ਚ ਪਬਲਿਕ ਵੀ ਸਾਨੂੰ ਕਹਿ ਸਕਦੀ ਹੈ ਵਿਕਾਸ ਦੇ ਮੁੱਦੇ ਤੇ ਤਾਂ ਵੀ ਜੇ ਅਸੀਂ ਗਲਤ
ਸੌ ਪਰਸੈਂਟ ਸਹਿਮਤ ਹਾਂ। ਕੋਈ ਵੀ ਡਿਵੈਲਪਮੈਂਟ ਦਾ ਮੁੱਦਾ ਆਊਗਾ, ਸਾਡੇ ਨਾਲ ਡਿਸਕਸ ਕਰਕੇ ਆਊਗਾ, ਅਸੀਂ ਉਹਨਾਂ ਤੋਂ ਪਹਿਲਾਂ ਸਾਈਨ ਕਰਾਂਗੇ, ਨਾ ਕਿ ਉਹਨਾਂ ਤੋਂ ਪਿੱਛੋਂ ਕਰਾਂਗੇ।